ਦੋਸਤੋ ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹੋਏ ਹਾਂ ਫਰੈਂਡਸ ਕਾਰ ਲਾਈਨ ਮੋਹਾਲੀ ਵਿਖੇ। ਸੋ ਬਾਈ ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ, ਮੈਂ ਕਹਿੰਦਾ ਤੁਸੀਂ ਆ ਗੱਡੀ ਦੇਖ ਰਹੇ ਹੋ ਬਾਈ, ਇਹ ਗੱਡੀ ਦੀ ਤੁਹਾਨੂੰ ਅਸੀਂ ਪੂਰੀ ਵੀਡੀਓ ਦਿਖਾਉਣੀ ਹੈ। ਬਾਈਆਂ ਕੋਲੇ ਇੱਕ ਗੱਡੀ ਨਹੀਂ, ਅਨੇਕਾਂ ਗੱਡੀਆਂ ਹੈ। ਤੇ ਬਾਈ ਸਾਡੀ ਵੀਡੀਓ ਨਾਲ ਜੁੜੇ ਰਹੋ, ਆਪਾਂ ਤੁਹਾਨੂੰ ਇਹੋ ਜਿਹੀਆਂ ਗੱਡੀਆਂ ਦਿਖਾਉਣੀਆਂ, ਤੁਹਾਡੀ ਗੱਡੀਆਂ ਦੇਖ ਕੇ ਬਾਈ ਜੀ ਰੂਹ ਖੁਸ਼ ਹੋ ਜਾਣੀ ਹੈ। ਬਾਈਆਂ ਕੋਲੇ ਬਾਈ ਜੀ ਮਰਸਡੀਜ਼ ਤੋਂ ਲੈ ਕੇ ਹਰ ਤਰ੍ਹਾਂ ਦੀ ਗੱਡੀ ਹੈ, ਬਹੁਤ ਹੀ ਪਿਆਰੀਆਂ ਗੱਡੀਆਂ ਬਾਈ। ਤੁਸੀਂ ਜਿਵੇਂ ਗੱਡੀਆਂ ਦੇ ਲੈ- ਦੇਖ ਰਹੇ ਹੋ, ਗੱਡੀਆਂ ਬਾਈ ਜੀ ਇੱਕ ਤੋਂ ਇੱਕ ਬਹੁਤ ਘੱਟ ਚੱਲੀਆਂ। ਜਿਵੇਂ ਬਾਈ ਆਪਾਂ ਮਰਸਡੀਜ਼ ਗੱਡੀ ਦੇਖੀ ਹੈ, ਇਹ ਸਿਰਫ ਪੈਂਤੀ ਹਜ਼ਾਰ ਕਿਲੋਮੀਟਰ ਚੱਲੀ ਹੈ ਗੱਡੀ ਉੱਪਰ ਤੋਂ ਲੈ ਕੇ। ਗੱਡੀ ਦਾ ਜਿਹੜਾ ਇੰਟੀਰੀਅਰ ਹੈ ਬਾਈ, ਮੈਂ ਕਹਿੰਦਾ ਸ਼ਾਨਦਾਰ ਗੱਡੀ। ਤੁਹਾਨੂੰ ਬਾਈ ਇਹੋ ਜਿਹੀਆਂ ਗੱਡੀਆਂ ਕਿਤੋਂ ਮਿਲਣੀਆਂ ਨਹੀਂ, ਕਿਉਂਕਿ ਜਿਹੜੀਆਂ ਗੱਡੀਆਂ, ਵੱਡੀ ਗੱਲ ਇਹ ਹੈ ਫਸਟ ਓਨਰ ਹੈ ਜੀ, ਚੱਲੀਆਂ ਬਹੁਤ ਘੱਟ ਹੈ, ਗੱਡੀਆਂ ਦੀ ਗਾਰੰਟੀ ਲੈਂਦੇ ਹੈ। ਇੱਕ ਵੱਡੀ ਗੱਲ ਇਹ ਹੈ, ਅੱਜ ਤੱਕ ਕਿਸੇ ਨੇ ਇਹ ਗਾਰੰਟੀ ਨਹੀਂ ਲਈ ਵੀ ਜਿਹੜਾ ਵੀਰ ਗੱਡੀ ਲੈ ਕੇ ਜਾਂਦਾ ਹੈ, ਦਸ ਹਜ਼ਾਰ ਕਿਲੋਮੀਟਰ ਦੀ ਬਾਈ ਵਾਰੰਟੀ ਲੈਂਦੇ ਆ। ਜੇ ਇੰਜਨ ਨੂੰ ਕੁਛ ਹੁੰਦਾ ਹੈ, ਇੰਜਨ ਸੀਜ਼ ਹੁੰਦਾ ਹੈ, ਤਾਂ ਬਾਈ ਉਸ ਚੀਜ਼ ਦੀ ਗਾਰੰਟੀ ਲਿਖ ਕੇ ਵੀ ਦੇਣਗੇ ਤੁਹਾਨੂੰ। ਬਾਈ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਬਾਈ ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦੇ ਲ- ਜਿਹੜੀ ਹੈਗੀ ਹੈ ਵੀਡੀਓ ਦਿਖਾਉਣ ਜਾ ਰਹੇ ਹਾਂ। ਵੀਡੀਓ ਨਾਲ ਜੁੜੇ ਰਹੋ, ਜਿਹੜੀ ਬਾਈ ਵੀਡੀਓ ਨਾ ਤੁਹਾਡੀ ਜ਼ਿੰਦਗੀ ਬਦਲ ਦੂ। ਸਾਰੀ ਵੀਡੀਓ ਦੇਖਣੀ ਹੈ, ਵੀਡੀਓ ਨੂੰ ਸਕਿਪ ਨਹੀਂ ਕਰਨਾ। ਸੋ ਦੋਸਤੋ ਜਿਵੇਂ ਤੁਸੀਂ ਵੀਡੀਓ ਦੇਖੀ ਆ, ਵੀਡੀਓ ਦੇ ਵਿੱਚ ਗੱਡੀਆਂ ਦੇਖੀਆਂ ਤੇ ਸਾਰੀਆਂ ਗੱਡੀਆਂ ਦਾ ਬਾਈ ਰਿਵਿਊ, ਗੱਡੀਆਂ ਦੀ ਬਾਈ ਜਿਹੜੀ ਜਾਣਕਾਰੀ ਸਾਨੂੰ ਬਾਈ ਦੇਣਗੇ। ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ ਜੀ?
ਹਾਂਜੀ, ਹੋਰ ਕੁਛ?
ਬਾਈ ਇਹ ਜਿਹੜੀ ਗੱਡੀ ਹੈ ਜੀ ਮਰਸਡੀਜ਼, ਮਤਲਬ ਐ ਲੱਗਦੀ ਹੈ ਵੀਰੇ ਜਿਵੇਂ ਏਜੰਸੀ ਦੇ ਵਿੱਚ ਆਪਾਂ ਖੜੇ ਹੁੰਨੇ ਆ।
ਜੀ, ਜੀ।
ਪਹਿਲਾਂ ਤਾਂ ਆਪਾਂ ਇਹ ਗੱਡੀ ਦੀ ਡਿਟੇਲ ਦੱਸਣੀ ਹੈ ਜੀ।
ਠੀਕ ਹੈ ਸਰ।
ਸਾਰਾ ਫਸਟ ਓਨਰ ਹੈ ਇਹਦਾ, ਸੈਕੰਡ ਓਨਰ, ਕਿੰਨੇ ਕਿਲੋਮੀਟਰ ਚੱਲੀ ਹੈ ਬਾਈ?
ਮੈਂ ਤੁਹਾਨੂੰ ਸਾਰੀਆਂ ਹੀ ਕਾਰਾਂ ਦੀ ਪੂਰੀ ਡਿਟੇਲ ਕੰਪਲੀਟ ਦਵਾਂਗਾ।
ਜੀ ਬਾਈ।
ਅਹ ਆਪਣੇ ਕੋਲ ਜਿਹੜੀ ਸਟਾਕ ਦੇ ਵਿੱਚ ਹੈ, ਮੋਸਟਲੀ ਲਗਜ਼ਰੀ ਕਾਰਸ ਹੀ ਹੈ ਸਾਰੀਆਂ।
ਠੀਕ ਹੈ ਜੀ।
ਜਿਵੇਂ ਕਿ Mercedes, B M W, Audi, X one ਔਰ Q five type, ਸਾਰੀਆਂ ਲਗਜ਼ਰੀ ਕਾਰਸ ਹੁੰਦੀਆਂ।
ਜੀ ਬਾਈ। ਠੀਕ ਹੈ ਜੀ।
ਔਰ ਸਾਰੀਆਂ ਹੀ ਕਾਰ ਜਿਹੜੀਆਂ ਬਜਟਡ ਕਾਰ ਹੈ।
ਜੀ ਬਾਈ।
ਬਜਟਡ ਮਤਲਬ ਅਹ, ਬੜੇ ਲਿਮਟਿਡ ਜਿਹੇ ਬਜਟ ਦੀਆਂ ਕਾਰਾਂ ਨੇ, ਬਹੁਤ ਮਹਿੰਗੀਆਂ ਕਾਰਾਂ ਨਹੀਂ ਹੈਗੀਆਂ।
ਠੀਕ ਹੈ ਜੀ।
ਮਾਡਲ ਜਿਹੜੇ ਹੈਗੇ ਆ ਉਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਤੱਕ ਦੇ ਮਾਡਲ ਹੈਗੇ ਆ।
ਠੀਕ ਹੈ ਜੀ।
ਔਰ ਮੋਸਟਲੀ ਕਾਰਾਂ ਜਿਹੜੀਆਂ ਸਾਡੀਆਂ ਫਸਟ ਓਨਰ ਹੈ, ਜ਼ਿਆਦਾਤਰ ਕਾਰਾਂ ਫਸਟ ਓਨਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਰੀਆਂ ਹੀ ਕਾਰਾਂ ਸਰਵਿਸ ਰਿਕਾਰਡ ਨਾਲ ਚੱਲੀਆਂ ਹੋਈਆਂ, ਏਜੰਸੀ ਦਾ ਸਰਵਿਸ ਰਿਕਾਰਡ।
ਠੀਕ ਹੈ ਜੀ। ਮਤਲਬ ਬਹੁਤ ਵੱਡੀ ਗੱਲ ਹੈ ਜੀ।
ਸਾਰੀਆਂ ਸਰਵਿਸ ਰਿਕਾਰਡ ਵਾਲੀਆਂ, ਸਾਰੇ ਦੇ ਦੋਨੋਂ ਚਾਬੀਆਂ ਓਰੀਜਨਲ ਮਿਲਣਗੀਆਂ।
ਠੀਕ ਹੈ ਜੀ।
ਸਰਵਿਸ ਹਿਸਟਰੀ ਨਾਲ ਮਿਲੇਗੀ।
ਜੀ।
ਟ੍ਰਾਂਸਫਰ ਕਰਵਾ ਕੇ ਦੇਵਾਂਗੇ ਕਾਰ ਦਾ।
ਠੀਕ ਹੈ ਜੀ।
ਠੀਕ ਹੈ, ਉਹਦੇ ਵਿੱਚ ਕੁਝ ਹਰਿਆਣਾ ਨੰਬਰ ਦੀਆਂ ਕਾਰਾਂ ਹੈ, ਕੁਝ ਪੰਜਾਬ ਨੰਬਰ ਦੀਆਂ ਕਾਰਾਂ ਹੈ, ਕੁਝ ਚੰਡੀਗੜ੍ਹ ਨੰਬਰ ਦੀਆਂ ਕਾਰਾਂ ਹੈ, ਹਿਮਾਚਲ ਦੀਆਂ ਕਾਰਾਂ ਹੈ, ਤਾਂ ਹਰ ਸਟੇਟ ਦੀ ਆਪਣੇ ਕੋਲ ਕਾਰ ਹੈਗੀ ਹੈ।
ਬਾਈ। ਜੀ। ਠੀਕ ਹੈ ਜੀ।
ਠੀਕ ਹੈ ਜੀ, ਤੁਸੀਂ ਫੋਨ ਤੇ ਵੀ ਕਾਰ ਬੁੱਕ ਕਰਾ ਸਕਦੇ ਜੀ।
ਇਹ- ਠੀਕ ਹੈ ਬਾਈ, ਜਿਵੇਂ ਮਰਸਡੀਜ਼ ਗੱਡੀ ਹੈ ਜੀ, ਵੱਡੇ ਵੱਡੇ ਐਕਟਰਾਂ ਕੋਲੇ, ਜਿਵੇਂ ਆਪਾਂ ਦੇਖੀਏ ਅਮਿਤਾਭ ਬੱਚਨ, ਸ਼ਾਹਰੁਖ ਖਾਨ, ਸਲਮਾਨ ਖਾਨ, ਇਹੋ ਜਿਹੀਆਂ ਮਤਲਬ ਸੈਲੀਬ੍ਰਿਟੀਆਂ ਗੱਡੀ ਰੱਖਦੀਆਂ।
ਜੀ ਜੀ
ਤੇ ਬਾਈ ਗੱਡੀ ਅਹ, ਕੋਈ ਪੇਂਟ ਵਾਲੀ ਗੱਲਬਾਤ ਹੈ ਨਹੀਂ?
ਬਿਲਕੁਲ ਠੀਕ ਹੈ ਸਰ। ਨਹੀਂ, ਇਸ ਤਰ੍ਹਾਂ ਜਿਹੜੀ ਸਾਡੇ ਕਾਰ ਹੁੰਦੀਆਂ ਮੋਸਟਲੀ ਓਰੀਜਨਲ ਹੀ ਹੁੰਦੀਆਂ ਸਾਰੀਆਂ।
ਠੀਕ ਹੈ ਜੀ।
ਬਾਕੀ ਜਿਹੜੀਆਂ ਕਾਰਾਂ ਦੇ ਬੰਪਰਸ ਵੀ ਰੀਪੇਂਟ ਹੁੰਦੇ ਆ, ਇੱਕ ਨਾਰਮਲ ਗੱਲ ਹੈ।
ਠੀਕ ਹੈ ਜੀ।
ਐਕਸੀਡੈਂਟਲ ਕਾਰ ਸਾਡੀ ਕੋਈ ਨਹੀਂ ਹੁੰਦੀ ਹੈ ਨਾ।
ਬਿਲਕੁਲ।
ਜਿੱਦਾਂ ਇਹ ਵਾਲੀ ਕਾਰ ਹੈ, ਸਪੋਜ਼ ਇਸ ਦੀ ਗੱਲ ਕਰਦੇ ਆ, ਇਸ ਕਾਰ ਦਾ ਬੰਪਰ ਵੀ ਪੇਂਟ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਗੱਡੀ ਸਿਰਫ ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਜੀ ਬਾਈ।
ਸਰਵਿਸ ਹਿਸਟਰੀ ਨਾਲ ਚੱਲੀ ਹੈ, ਤਾਂ ਇਹਦੇ ਵਿੱਚ ਇੱਕ ਸੈਂਟੀਮੀਟਰ ਵੀ ਪੇਂਟ ਨਹੀਂ ਹੈ ਕਾਰ ਦੇ।
ਠੀਕ ਹੈ ਜੀ। ਬਾਈ ਕ- ਚੱਲੀ ਕਿੰਨੇ ਕਿਲੋਮੀਟਰ ਜੀ?
ਸਾਰੀ ਕਾਰ ਇਕੱਤੀ ਹਜ਼ਾਰ ਚੱਲੀ ਹੋਈ ਕਾਰ ਹੈ ਜੀ ਸਿਰਫ।
ਇਕੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ। ਮੈਂ ਡਿਟੇਲ ਪੂਰੀ ਦਿੰਦਾ ਜੀ।
ਠੀਕ ਹੈ ਜੀ।
ਇਹ ਮਰਸੀਡੀਜ਼ ਦਾ ਸੀ ਕਲਾਸ ਹੈ, C ਦੋ ਸੌ ਵੀਹ, ਡੀਜ਼ਲ ਇੰਜਨ ਹੈ ਜੀ, ਆਟੋਮੈਟਿਕ ਟਰਾਂਸਮਿਸ਼ਨ ਹੈ।
ਜੀ ਜੀ। ਜੀ। ਜੀ ਬਾਈ।
ਔਰ ਗੱਡੀ ਚੱਲੀ ਹੈ ਸਿਰਫ ਇਕੱਤੀ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਪੂਰੀ ਕਾਰ ਦੇ ਵਿੱਚ ਕੁਝ ਵੀ ਕੋਈ ਵੀ ਚੀਜ਼ ਰੀਪੇਂਟ ਨਹੀਂ ਹੈਗੀ ਜੀ।
ਗੱਡੀ ਬਾਈ ਜੀ ਬਿਲਕੁਲ ਸਾਫ਼ ਹੈ, ਤੁਹਾਨੂੰ ਅਸੀਂ ਕਾਹਲੀ ਨਹੀਂ ਕਰਨੀ, ਵੀਡੀਓ ਚਾਹੇ ਸਾਡੀ ਪੰਜ ਮਿੰਟ ਦੀ ਵੱਡੀ ਬਣ ਜੇ, ਤੁਹਾਨੂੰ ਅਸੀਂ ਅੰਦਰੋਂ ਦਿਖਾਵਾਂਗੇ ਬਾਈ।
ਜੀ। ਜੀ।
ਸੀਟ ਦੇ ਹਜੇ ਤੱਕ ਮਤਲਬ ਕਿ ਇਹ ਕਾਗਜ਼ ਨਹੀਂ ਉਤਰੇ ਹੋਏ ਤੇ ਬਹੁਤ ਸੋਹਣਾ ਗੱਡੀ ਦਾ ਇੰਟੀਰੀਅਰ ਹੈ ਜੀ। ਇਕੱਤੀ ਹਜ਼ਾਰ ਕਿਲੋਮੀਟਰ ਜੇ ਬਾਈ ਨੇ ਕਿਹਾ, ਬਾਈ ਕਹਿੰਦੇ ਸਾਡੀ ਗਾਰੰਟੀ ਹੈ, ਇਕੱਤੀ ਹਜ਼ਾਰ ਹੀ ਚੱਲੀ ਹੋਊ।
ਇਹਦੀ ਸਾਰੀ ਕੰਪਲੀਟ ਸਰਵਿਸ ਹਿਸਟਰੀ ਮਿਲੇਗੀ ਜੀ ਕਾਰ ਦੀ, ਸਰਵਿਸ ਰਿਕਾਰਡ ਮਿਲੇਗਾ ਪੂਰਾ ਕਾਰ ਦਾ।
ਜੀ।
ਜਿਹੜੇ ਸੀਟ ਕਵਰ ਦੇ ਉੱਤੇ ਅਸੀਂ ਕਵਰ ਪਾਏ ਨੇ, ਇਸ ਲਈ ਪਾਏ, ਅਸੀਂ ਆਪ ਪਾਏ ਹੈ, ਕੰਪਨੀ ਤੋਂ ਤਾਂ ਖੈਰ ਨਹੀਂ।
ਠੀਕ ਹੈ ਜੀ।
ਇਹ ਆਪਣੇ ਜਿੱਦਾਂ ਹੁਣ ਕਸਟਮਰ ਨੇ ਜਿੱਦਾਂ ਨੂੰ ਮੇਨਟੇਨ ਰੱਖਿਆ ਹੋਇਆ ਸੀਗਾ, ਸੋ ਅਸੀਂ ਇਸ ਲਈ ਇਦਾਂ ਰੱਖਿਆ ਕਿ ਐਜ਼ it is condition ਦੀ ਕਾਰ ਹੋਵੇ, ਕਿਉਂਕਿ ਡਰਾਈ ਕਲੀਨ ਕਰਾਉਣ ਦੀ ਵੀ ਲੋੜ ਨਹੀਂ ਪਈ।
ਠੀਕ ਹੈ ਜੀ। ਜੀ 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 ਠੀਕ ਹੈ ਜੀ। ਸਰ, ਨਵੀਂ ਗੱਡੀ ਵੈਸੇ ਕਿੰਨੇ ਦੀ, ਨਵਾਂ ਇਹਦਾ ਕੀ ਰੇਟ ਹੈ ਜੀ?
ਸਾਰੇ ਸਰ, ਇਹ ਰਾਉਂਡ ਕੋਈ ਤੁਹਾਡੀ ਕਾਰ ਕਾਸਟ ਕਰਦੀ ਹੈ ਕੋਈ ਅਠਾਹਠ ਲੱਖ ਤੋਂ ਪਝੱਤਰ ਲੱਖ ਰੁਪਏ ਦੇ ਆਸ-ਪਾਸ ਕਾਸਟ ਕਰਦੀ ਹੈ।
ਪਝੱਤਰ ਲੱਖ ਦੀ ਜੇ ਲਾਉਂਦੇ ਤਾਂ ਸਰ ਆਪਾਂ ਕਿੰਨੇ ਦੀ ਦੇ ਰਹੇ ਹਾਂ ਜੀ?
ਨਹੀਂ, ਇਹ ਤੁਹਾਨੂੰ ਅਸੀਂ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਬਹੁਤ ਹੀ ਮਿਨੀਮਮ ਪ੍ਰਾਈਸ ਦੇਵਾਂਗੇ, ਸਿਰਫ ਛੱਬੀ ਲੱਖ ਰੁਪਏ ਦੀ ਕਾਰ ਤੁਹਾਨੂੰ ਦੇ ਦਾਂਗੇ ਜੀ।
ਛੱਬੀ ਲੱਖ ਤਾਂ ਬਾਈ ਪੰਜਾਹ ਲੱਖ ਰੁਪਏ ਆਪਣਾ ਨਵੀਂ ਗੱਡੀ ਮਗਰ ਬਚਦਾ ਹੈ। ਮੈਂ ਕਹਿੰਦਾ ਵੀ ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ, ਆਪਣੇ ਸ਼ੌਂਕ ਪੂਰੇ ਕਰਨੇ ਹੈ, ਤਾਂ ਫਰੈਂਡਸ ਕਾਰ ਜਿਹੜੇ ਲਾਈਨ ਵਾਲੇ ਵੀਰ ਹੈ, ਉਹਨਾਂ ਕੋਲ ਤੁਸੀਂ ਆਉਣਾ।
ਜੀ
ਬਾਈ ਜੀ ਦਾ ਨੰਬਰ ਵੀ ਦੇਵਾਂਗੇ, ਮੋਬਾਈਲ ਨੰਬਰ, ਪੂਰਾ ਐਡਰੈਸ।
ਜੀ।
ਤੇ ਇਹ ਗੱਡੀ ਬਾਈ ਜਿਹੜੀ ਖੜੀ ਹੈ B M W।
ਇਹ B M W ਦਾ X one model ਹੈ ਜੀ, ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਜੀ। ਇਹ ਦੋ ਹਜ਼ਾਰ ਉੱਨੀ ਹੈ ਤੇ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਹੀ ਕਾਰ ਓਰੀਜਨਲ ਹੈ ਜੀ, ਇਹਦਾ ਬੰਪਰ ਵੀ ਰੀਪੇਂਟ ਨਹੀਂ ਹੈਗਾ ਜੀ ਇਹਦਾ।
ਓਕੇ ਜੀ। ਮਤਲਬ ਬੰਪਰ ਟੂ ਬੰਪਰ ਓਰੀਜਨਲ ਹੈ ਸਰ।
ਇਹ ਤੁਸੀਂ ਓਰੀਜਨਲ ਹੈ ਜੀ। ਤੁਸੀਂ ਇਹ ਨਾ ਸੋਚੋ ਕਿ ਵੀ ਤੁਹਾਨੂੰ ਮੈਂ ਵੈਸੇ ਹਰ ਗੱਡੀ ਬਾਰੇ ਕਹੀ ਜਾ ਰਿਹਾ ਬੰਪਰ ਵੀ ਪੇਂਟ ਨਹੀਂ ਹੈ, ਜਿਸ ਕਾਰ ਦਾ ਸਾਰਾ ਓਰੀਜਨਲ ਹੈ ਓਰੀਜਨਲ ਹੀ ਹੋਏਗਾ।
ਜੀ।
ਤੁਸੀਂ ਆਪਣੇ ਸਰ ਆਪਣਾ ਪੇਂਟ ਮੀਟਰ ਨਾਲ ਲਿਆ ਸਕਦੇ ਹੋ, ਏਜੰਸੀ ਗੱਡੀ ਚੈੱਕ ਕਰਾ ਸਕਦੇ ਹੋ, ਜਿਹੜੀ ਕਾਰ ਜਿੱਦਾਂ ਦੱਸੀ ਉਦਾਂ ਦੀ ਹੀ ਨਿਕਲੇਗੀ
ਠੀਕ ਹੈ ਜੀ। ਮਤਲਬ ਬਾਈ ਜੀ ਦੀ ਕਹਿਣ ਦੀ ਗੱਲ ਹੈ ਵੀ ਜਿਹੜੀ ਓਰੀਜਨਲ ਹੋਊ ਅਸੀਂ ਓਰੀਜਨਲ ਕਹਾਂਗੇ, ਜਿਹੜੀ ਮਾੜੀ ਮੋਟੀ ਪੇਂਟ ਹੋਈ ਅਸੀਂ ਉਹ ਦੱਸਾਂਗੇ, ਝੂਠ ਨਹੀਂ ਬੋਲਦੇ।
ਜੀ। ਉਹ ਵੀ ਦੱਸ ਦਾਂਗੇ ਬਿਲਕੁਲ, ਐਕਸੀਡੈਂਟਲ ਕੋਈ ਬਾਤ ਕਾਰ ਨਹੀਂ ਹੋਏਗੀ ਜੀ।
ਠੀਕ ਹੈ ਜੀ। ਬਾਈ ਇੱਕ ਇੱਧਰ ਗੱਡੀ ਖੜੀ ਹੈ ਜੀ।
ਇਹਦੇ ਬਾਰੇ ਥੋੜਾ ਡਿਟੇਲ ਦੇ ਦਿੰਦਾ ਜੀ। ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਇਹ ਸਿੰਗਲ ਹੈਂਡ ਚੱਲੀ ਹੋਈ ਹੈ, ਉੱਨੀ ਮਾਡਲ ਹੈ।
ਜੀ, ਦੋ ਹਜ਼ਾਰ ਉੱਨੀ ਹੈ ਜੀ,
ਇਹਦਾ ਨਵੀਂ ਦੀ ਕਾਰ ਦੀ ਕਾਸਟ ਜਿਹੜੀ ਹੈ ਉਹ ਕਰੀਬ ਕਰੀਬ ਸੱਠ ਲੱਖ ਰੁਪਏ ਦੀ ਹੈ, ਕਿਉਂਕਿ ਕਾਰ ਇਹ ਐਮ ਸਪੋਰਟ ਹੈ।
ਸੱਠ ਲੱਖ ਦੀ ਹੈ ਜੀ। ਠੀਕ ਹੈ ਬਾਈ
ਐਮ ਸਪੋਰਟ ਦੂਜੀ ਗੱਡੀ ਨਾਲੋਂ ਬਹੁਤ ਅਲੱਗ ਹੁੰਦੀ ਹੈ।
ਜੀ। ਬਾਈ
ਇਹਦੇ ਲਾਈਟਾਂ, ਬੰਪਰ, ਅੰਦਰ steering, seats, paddle shifter, back camera, navigation, ਇਸ ਕਾਰ 'ਚ ਸਾਰਾ ਕੁਝ ਹੀ ਆਉਂਦਾ ਜੀ।
ਤੇ ਬਾਈ ਆਪਣੀ ਕੀ ਡਿਮਾਂਡ ਹੈ ਜੀ?
ਇਹ ਕਾਰ ਤੁਹਾਨੂੰ ਮਿਲ ਜਾਏਗੀ ਸਿਰਫ ਔਰ ਸਿਰਫ ਬਾਈ ਲੱਖ ਰੁਪਏ ਦੀ ਕਾਰ, ਸਿਰਫ ਬਾਈ ਲੱਖ ਰੁਪਏ ਦੀ ਕਾਰ,
ਬਾਈ ਲੱਖ ਦੀ ਜੀ। ਮਤਲਬ ਬਹੁਤ ਬਾਈ ਜ਼ਿਆਦਾ ਮੈਂ ਕਹਿੰਦਾ ਤੁਹਾਡੇ ਰੇਟ ਬਚਣਗੇ। ਕਈ ਵੀਰਾਂ ਦਾ ਸੁਪਨਾ ਹੁੰਦਾ ਹੈ, ਕਈਆਂ ਵੀਰਾਂ ਕੋਲੇ ਪੈਸੇ ਬਹੁਤ ਹੁੰਦੇ ਆ, ਨਵੀਂ ਗੱਡੀ ਮੈਂ ਕਹਿੰਦਾ ਤੇ ਪੈਸੇ ਲਾਉਣ ਦੀ ਕੋਈ ਲੋੜ ਨਹੀਂ, ਬਿਲਕੁਲ ਨਵੀਂ ਗੱਡੀ ਹੈ।
ਬਿਲਕੁਲ ਲੋੜ ਨਹੀਂ ਹੈਗੀ ਸਰ। ਔਰ ਦੂਸਰੀ ਗੱਲ ਇਹ ਹੈ ਵੀ ਸਾਡੇ ਕੋਲ ਕਾਰ ਲੈਣ ਤੋਂ ਬਾਅਦ ਤੁਹਾਨੂੰ ਮਕੈਨੀਕਲ ਕੰਮਾਂ ਦੇ ਚੱਕਰ 'ਚ ਨਹੀਂ ਪੈਣਾ ਪਏਗਾ ਸਰ।
ਠੀਕ ਹੈ ਜੀ।
ਤੁਸੀਂ ਕਾਰ ਲਓ, ਆਪਣਾ ਡੀਜ਼ਲ ਪਾਓ ਤੇ ਚਲਾਓ, ਬੇਫਿਕਰ ਹੋ ਕੇ।
ਬਾਈ ਜੀ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਕੰਮ ਕਰਦੇ ਨੂੰ ਜੀ?
ਸਰ, ਅਸੀਂ ਅਠਾਨਵੇਂ ਤੋਂ ਕੰਮ ਕਰ ਰਹੇ ਹਾਂ ਜੀ।
ਠੀਕ ਹੈ ਜੀ।
ਲਗਜ਼ਰੀ ਕਾਰਸ ਦਾ ਕੰਮ ਜਿਹੜਾ ਪਿਛਲੇ ਅੱਠ ਸਾਲ ਸੱਤ ਸਾਲ ਤੋਂ ਕਰ ਰਹੇ ਹਾਂ ਜੀ।
ਜੀ।
ਉਸ ਤੋਂ ਪਹਿਲਾਂ ਦੂਸਰੀ ਕਾਰਸ ਦਾ ਕੰਮ ਕਰਦੇ ਰਹੇ ਹਾਂ
ਬਾਈ ਜੀ ਕੋਲੇ ਬਾਈ ਵੱਡੇ ਵੱਡੇ ਸੈਲੀਬ੍ਰਿਟੀ ਹੈ, ਜਿਵੇਂ ਕੋਈ ਸਿੰਗਰ, ਐਕਟਰ ਵੀ ਬਾਈਆਂ ਕੋਲੋਂ ਗੱਡੀ ਲੈ ਕੇ ਜਾਂਦੇ ਆ, ਬਿਲਕੁਲ ਸੱਚ ਹੈ, ਝੂਠ ਨਹੀਂ ਹੈ।
ਜੀ। ਬਿਲਕੁਲ ਠੀਕ ਹੈ ਸਰ।
ਤੇ ਹਾਂ ਬਾਈ ਹੁਣ ਜਿਹੜੀ ਇੱਧਰ ਖੜੀ ਹੈ ਇੱਕ B M W, ਇਹਦੇ ਬਾਰੇ ਵੀ ਸਾਨੂੰ ਜ਼ਰੂਰ detail ਦੱਸੋ
ਜੀ, ਇਹ B M W X one ਜਿਹੜੀ ਹੈ ਉਹ M Sport ਹੈ, ਇਹ ਨਾਨ M Sport ਹੈ।
ਜੀ।
ਇਹਦਾ ਵੀ ਮਾਡਲ ਦੋ ਹਜ਼ਾਰ ਉੱਨੀ ਹੈ, ਚੰਡੀਗੜ੍ਹ ਦਾ ਨੰਬਰ ਹੈ।
ਠੀਕ ਹੈ ਬਾਈ ਜੀ।
ਇਹ ਕਾਰ ਸੈਕਿੰਡ ਓਨਰ ਹੈ ਜੀ, ਇਹ ਇਹ ਸੈਕਿੰਡ ਓਨਰ ਕਾਰ ਹੈ ਜੀ।
ਇਹ ਸੈਕਿੰਡ ਹੈ ਜੀ, ਦੂਜੇ ਨਾਂ ਹੈ ਗੱਡੀ ਬਾਈ ਜੀ।
ਇਹ ਚੱਲੀ ਹੋਈ ਹੈ ਉਣਾਸੀ ਹਜ਼ਾਰ ਕਿਲੋਮੀਟਰ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਜੀ।
ਠੀਕ ਠੀਕ ਹੈ ਜੀ।
ਇਹ ਇੱਕ ਲੱਖ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ। ਟਾਇਰ ਵਗੈਰਾ ਬਿਲਕੁਲ ਬ੍ਰਾਂਡ ਨਿਊ ਹੈ ਔਰ ਸਾਰੀ ਕਾਰ ਓਰੀਜਨਲ ਹੈ।
ਜੀ ਬਾਈ। ਠੀਕ ਹੈ ਜੀ।
ਇਹਦਾ ਵੀ ਪ੍ਰਾਈਸ ਬੜਾ ਜੈਨੂਅਨ ਜਿਹਾ ਰੱਖਿਆ ਹੈ। ਇਹ ਸਾਢੇ ਉੱਨੀ ਲੱਖ ਰੁਪਏ ਦੀ ਕਾਰ ਹੈ ਜੀ। ਇਹ ਇਹ ਬਵੰਜਾ ਲੱਖ ਵਾਲੀ ਕਾਰ ਹੈ ਜੀ ਨਵੀਂ।
ਇਹ ਸਾਢੇ ਉੱਨੀ ਲੱਖ ਦੀ ਗੱਡੀ ਹੈ ਜੀ। ਬਵੰਜਾ ਲੱਖ ਵਾਲੀ ਗੱਡੀ ਬਾਈ ਤੁਹਾਨੂੰ ਉੱਨੀ ਲੱਖ 'ਚ ਮਿਲ ਰਹੀ ਹੈ। ਮੈਂ ਕਹਿੰਦਾ ਵੀ ਤੁਹਾਨੂੰ ਇੰਨੀ ਸਸਤੀ ਗੱਡੀ ਕਿਤੋਂ ਨਹੀਂ ਮਿਲਣੀ। ਤੇ ਬਾਈ ਇੱਕ ਹੋਰ ਵੀ ਚੀਜ਼ ਗ- ਗੱਲ ਕਹਿੰਦੇ ਆ ਬਾਈ, ਆਪਾਂ ਵੀਡੀਓ ਤੋਂ ਪਹਿਲਾਂ ਉਸ ਗੱਲ ਕਹੀ, ਵਾਰੰਟੀ ਦੀ ਗੱਲ ਕਹੀ ਸੀ, ਉਹ ਜ਼ਰੂਰ ਜ਼ਰੂਰ ਦੱਸੋ।
ਜੀ, ਜੀ। ਸਾਡੀ ਕੋਈ ਵੀ ਜਿਹੜੀ ਕਾਰ ਹੈਗੀ ਹੈ, ਉਹਦੀ ਤੁਸੀਂ ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਤੁਹਾਨੂੰ ਨਾਲ ਦੇਵਾਂਗੇ।
ਜੀ।
ਸੋ ਉਹਦੇ ਵਿੱਚ ਕੀ ਹੈ ਕਿ ਵੀ ਜਿਸ ਤਰ੍ਹਾਂ ਵੀ ਕੋਈ ਤੁਸੀਂ ਕਾਰ ਲੈ ਕੇ ਜਾਂਦੇ ਹੋ, ਉਹਦਾ ਤੁਹਾਨੂੰ ਪੂਰੀ ਸਰਵਿਸ ਹਿਸਟਰੀ ਨਾਲ ਮਿਲੇਗੀ।
ਜੀ ਬਾਈ।
ਦੋਨੋਂ ਚਾਬੀਆਂ, ਬੈਗ, ਬੁਕਲੇਟ, ਤੁਹਾਨੂੰ ਸਾਰਾ ਕੁਝ ਕੰਪਲੀਟ ਦੇਵਾਂਗੇ ਔਰ ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਦੇਵਾਂਗੇ।
ਠੀਕ ਹੈ ਜੀ। ਜੀ।
ਟਰਾਂਸਮਿਸ਼ਨ ਦੀ, ਗੀਅਰ ਦੀ ਤੁਹਾਨੂੰ ਵਾਰੰਟੀ ਨਾਲ ਮਿਲੇਗੀ।
ਬਈ ਅਸੀਂ ਇੰਨੀਆਂ ਵੀਡੀਓ ਕੀਤੀਆਂ, ਦਸ ਹਜ਼ਾਰ ਦੀ ਵਾਰੰਟੀ ਕੋਈ ਨਹੀਂ ਦਿੰਦਾ, ਤੁਸੀਂ ਕਿਉਂ ਦੇ ਰਹੇ ਹੋ?
ਸਰ, ਦਸ ਹਜ਼ਾਰ ਨਹੀਂ ਸਰ, ਦਸ ਕਿਲੋਮੀਟਰ ਦੀ ਵਾਰੰਟੀ ਨਹੀਂ ਦੇ ਸਕਦੇ।
ਹਾਂਜੀ।
ਸਾਡਾ ਕੀ, ਅਸੀਂ ਬਾਇੰਗ ਜਿਹੜੀ ਹੈਗੀ ਹੈ, ਸਾਡੀ ਆਪਣੀ ਬਾਇੰਗ ਹੈ ਔਰ ਸਾਡੀ ਬਾਇੰਗ ਦੇ ਵਿੱਚ ਪਹਿਲਾਂ ਕਾਰ ਦੀ ਚੈਕਿੰਗ ਬਹੁਤ ਜ਼ਿਆਦਾ ਜੀ।
ਜੀ। ਠੀਕ ਹੈ ਜੀ।
ਸਾਨੂੰ ਪਤਾ ਹੈ ਕਾਰ ਅਸੀਂ ਕੀ ਲਿੱਤੀ ਹੈ ਤੇ ਕੀ ਵੇਚ ਰਹੇ ਹਾਂ।
ਠੀਕ ਹੈ ਜੀ।
ਇਸ ਕਰਕੇ ਸਾਨੂੰ ਪੂਰਾ ਕੌਨਫੀਡੈਂਸ ਹੈ ਆਪਣੀ ਕਾਰ ਤੇ। ਸਾਡੀ ਕਾਰ ਦਾ ਕਦੀ ਕੋਈ ਇੰਜਨ ਸੀਜ਼ ਵਾਲਾ ਚੱਕਰ ਨਹੀਂ ਪਏਗਾ।
ਠੀਕ ਹੈ ਜੀ।
ਸਾਡੀ ਕਿਸੇ ਵੀ ਕਾਰ ਦਾ ਟਰਾਂਸਮਿਸ਼ਨ ਖਰਾਬ ਨਹੀਂ ਹੋਏਗਾ।
ਜੀ ਬਾਈ।
ਜਿਹੜੇ ਵੀਅਰ ਐਂਡ ਟੀਅਰ ਹੁੰਦੇ ਆ, ਉਹਦੇ ਵਿੱਚ ਬਹੁਤ ਸਾਰੇ ਕੰਮ ਜੋ ਵੀ ਛੋਟੇ ਮੋਟੇ ਹੁੰਦੇ ਆ, ਸਾਰਾ ਕੁਝ ਅਸੀਂ ਉਹਨੂੰ ਕਲੀਅਰ ਕਰਵਾ ਦਿੰਦੇ ਆ।
ਠੀਕ ਹੈ ਜੀ।
ਅਦਰਵਾਈਜ਼ ਫਿਊਚਰ ਤੁਸੀਂ ਜਿਵੇਂ ਜਿਵੇਂ ਕਾਰ ਚਲਾਉਂਦੇ ਰਹੋਗੇ ਤੇ ਉਵੇਂ ਉਵੇਂ ਉਸ ਚੀਜ਼ ਦੇ ਵਿੱਚ ਤਾਂ ਕਦੀ ਟਾਇਰ ਪਾਉਣੇ ਪੈ ਜਾਂਦੇ ਆ, ਕਦੀ ਤੁਹਾਨੂੰ ਬੈਟਰੀ ਪਾਉਣੀ ਪੈਂਦੀ ਹੈ, ਕਦੀ ਤੁਹਾਨੂੰ ਕੁਝ ਸਰਵਿਸ ਕਰਾਉਣੀ ਪੈਂਦੀ ਹੈ, ਉਹ ਵੀਅਰ ਐਂਡ ਟੀਅਰ ਚ ਆ ਜਾਂਦੇ ਆ।
ਜੀ ਬਾਈ। ਜੀ। ਠੀਕ ਹੈ ਜੀ।
ਜੀ।
ਸਰ, ਇਹ ਜਿਵੇਂ ਤੁਸੀਂ ਗੱਡੀਆਂ ਇੰਨੇ ਸ਼ੌਂਕ ਨਾਲ ਰੱਖੀਆਂ ਹੋਈਆਂ ਹੈ, ਮਤਲਬ ਤੁਹਾਡੇ ਕੋਲੇ B M W, Skoda, ਇਹੋ ਜਿਹੀਆਂ ਗੱਡੀਆਂ, ਵੱਡੇ ਉੱਚ- ਉੱਚੇ ਲੈਵਲ ਦੀਆਂ ਗੱਡੀਆਂ ਜੀ, ਲਗਜ਼ਰੀ ਗੱਡੀਆਂ ਜਿਹਨੂੰ ਕਹਿ ਸਕਦੇ ਹਾਂ।
ਜੀ। ਸਾਰੀਆਂ ਲਗਜ਼ਰੀ, ਓਨਲੀ ਲਗਜ਼ਰੀ ਕਾਰ ਦਾ ਸਰ।
ਜੀ।
ਹਾਂਜੀ ਜੀ।
ਹੁਣ ਬਈ ਇਹਦੇ ਬਾਰੇ ਦੱਸੋ ਜੀ, ਚਾਰ ਕੰਡਿਆਂ ਵਾਲੀ ਜਿਹਨੂੰ ਪੰਜਾਬੀ 'ਚ ਕਹਿੰਦੇ ਵੀ ਮੁੰਡੇ ਕਹਿੰਦੇ ਵੀ ਚਾਰ ਕੰਡਿਆਂ ਵਾਲੀ ਗੱਡੀ ਹੈ ਭਾਈ।
ਜੀ। ਇਹ Audi Q three Quattro ਹੈ ਭਾਜੀ।
Audi। ਜੀ।
Quattro ਜਿਹੜੀ ਹੁੰਦੀ ਹੈ ਕਾਰ, ਆਲ ਵੀਲ ਡਰਾਈਵ ਹੁੰਦੀ ਹੈ ਔਰ ਸਿਲਵਰ ਕਲਰ ਦੇ ਵਿੱਚ ਸਾਰੀ ਕਾਰ ਓਰੀਜਨਲ ਹੈ ਜੀ।
ਜੀ ਬਾਈ। ਠੀਕ ਹੈ ਜੀ।
ਇਹਦੇ ਦੋਨੋਂ ਬੰਪਰ ਰੀਪੇਂਟ ਕਰਾਏ ਗਏ ਹੈ ਕਾਰ ਦੇ ਔਰ ਸਿੰਗਲ ਹੈਂਡ ਚੱਲੀ ਹੋਈ ਹੈ।
ਜੀ। ਜੀ ਬਾਈ।
ਇਸ ਕਾਰ ਦਾ ਹਰਿਆਣਾ ਦਾ ਰਜਿਸਟ੍ਰੇਸ਼ਨ ਹੈ।
ਠੀਕ ਹੈ ਜੀ।
ਮਾਡਲ ਹੈਗਾ ਦੋ ਹਜ਼ਾਰ ਸੋਲਾਂ।
ਪਹਿਲੇ ਨਾਂ ਗੱਡੀ ਬਾਈ, ਇੰਨੀ ਸਾਫ਼ ਗੱਡੀ।
ਜੀ, ਔਰ ਸਾਰੀ ਹੀ ਕਾਰ ਇਹਦੇ ਵਿੱਚ ਕੀ ਹੈ ਕਿ ਨਿਊ ਸ਼ੇਪ ਵਾਲੀ ਕਾਰ ਹੈ, ਓਲਡ ਸ਼ੇਪ ਨਹੀਂ ਹੈ।
ਠੀਕ ਹੈ ਜੀ।
ਸਾਰੀ ਕਾਰ ਓਰੀਜਨਲ ਹੈ, ਸਿਰਫ ਬੰਪਰਸ ਰੀਪੇਂਟ ਕਰਾਏ ਹੈ ਕਾਰ ਦੇ।
ਬਾਈ, ਨਵੀਂ ਕਿੰਨੇ ਦੀ ਹੈ ਗੱਡੀ ਇਹ?
ਸਰ, ਇਹ ਨਵੀਂ ਕਾਸਟ ਕਰਦੀ ਹੈ ਰਾਉਂਡ ਰਾਉਂਡ ਕੋਈ ਪਚਵੰਜਾ ਕੁ ਲੱਖ ਰੁਪਏ ਦੇ ਆਸ-ਪਾਸ ਕਾਸਟ ਕਰਦੀ ਹੈ।
ਪਚਵੰਜਾ ਲੱਖ ਦੀ ਹੈ ਜੀ।
ਹਾਂ, ਬਵੰਜਾ ਤੋਂ ਪੰਜਾਹ ਲੱਖ ਦੀ ਕਾਸਟ ਕਰਦੀ ਹੈ ਜੀ।
ਬਵੰਜਾ, ਚਲੋ ਬਵੰਜਾ ਲੱਖ ਲਾਈਏ ਆਪਾਂ, ਤੇ ਆਪਾਂ ਬਾਈ ਜੀ ਕਿੰਨੇ ਦੀ ਦੇ ਰਹੇ ਹਾਂ ਇਹ?
ਇਹ ਅਸੀਂ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਤੁਹਾਨੂੰ ਮਿਨੀਮਮ ਟੂ ਮਿਨੀਮਮ ਵੀ ਕਰੀਏ ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਸਰ।
ਸਾਢੇ ਤੇਰਾਂ ਲੱਖ ਦੀ। ਬਾਈ ਜੀ, ਇੰਨਾ ਚਾਲੀ ਬਿਆਲੀ ਲੱਖ ਦਾ ਮਤਲਬ ਤੁਸੀਂ ਅਹ, ਫਾਇਦਾ ਕਰਕੇ ਦੇ ਰਹੇ ਹੋ ਜੇ ਕਿਸੇ ਵੀਰ ਨੇ ਗੱਡੀ ਲੈਣੀ।
ਦੇਖੋ, ਇਹ ਹੁੰਦਾ ਜੀ, ਕੋਈ ਤੁਸੀਂ ਨਵੀਂ ਕਾਰ ਲੈਂਦੇ ਹੋ, ਨਵੀਂ ਹੀ ਹੁੰਦੀ ਹੈ।
ਜੀ।
ਤੇ ਹੁਣ ਨਵੀਂ ਕਾਰ ਚਲੋ ਕਿਸੇ ਨੇ ਲੈਣੀ ਹੈ ਤਾਂ ਉਹਨੂੰ ਪੰਜਾਹ ਪਚਵੰਜਾ ਲੱਖ ਰੁਪਏ ਖਰਚਣਾ ਪਏਗਾ, ਸੱਠ ਲੱਖ ਰੁਪਏ ਖਰਚਣਾ ਪਏਗਾ।
ਜੀ। ਜੀ।
ਚਲੋ ਇਹ ਕਾਰ ਚੱਲੀ ਹੋਈ ਹੈ, ਯੂਜ਼ਡ ਕਾਰ ਹੈ।
ਜੀ।
ਹੁਣ ਯੂਜ਼ਡ ਕਾਰ ਦੇ ਵਿੱਚ ਵੀ ਮੰਨ ਲਓ ਸਪੋਜ਼ ਤੁਸੀਂ ਸਾਢੇ ਤੇਰਾਂ ਲੱਖ ਵੀ ਖਰਚ ਰਹੇ ਹੋ, ਤੁਹਾਨੂੰ ਸਾਢੇ ਤੇਰਾਂ ਲੱਖ ਵਿੱਚ ਸਾਢੇ ਤੇਰਾਂ ਲੱਖ ਵਾਲੀ ਗੱਡੀ ਮਿਲਣੀ ਚਾਹੀਦੀ ਹੈ।
ਜੀ। ਮਿਲਣੀ ਚਾਹੀਦੀ ਹੈ।
ਇਹ ਨਹੀਂ ਨਾ ਕਿ ਤੁਸੀਂ ਸਾਢੇ ਤੇਰਾਂ ਦੀ ਕਾਰ ਲੈ ਕੇ ਫਿਰ ਉਸ ਤੋਂ ਬਾਅਦ ਮਕੈਨੀਕਲ ਕੰਮ ਕਰਾਉਣ ਲੱਗ ਜਾਓ, ਲੱਖ ਦੋ ਲੱਖ ਉੱਥੇ ਲਾ ਦਿਓ, ਫਿਰ ਉਹ ਕਾਰ ਪੰਦਰਾਂ ਸੋਲਾਂ ਲੱਖ 'ਚ ਪੈ ਜੇ।
ਜੀ। ਜੀ। ਜੀ।
ਉਹ ਨਹੀਂ ਹੋਣਾ ਚਾਹੀਦਾ।
ਮਤਲਬ ਤੁਸੀਂ ਵਾਰੰਟੀ ਵੀ ਦੇ ਰਹੇ ਹੋ ਨਾ ਜੀ?
ਵਾਰੰਟੀ ਵੀ ਦੇ ਰਹੇ ਹਾਂ, ਮਤਲਬ ਤੁਸੀਂ ਜਿੰਨੇ ਪੈਸੇ ਦਿੱਤੇ ਤੁਹਾਨੂੰ ਉਨੇ ਪੈਸੇ ਦੀ ਚੀਜ਼ ਮਿਲਣੀ ਚਾਹੀਦੀ ਹੈ।
ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ। ਠੀਕ ਹੈ ਜੀ।
ਸਾਡਾ ਉਹੀ ਸਿਸਟਮ ਹੈ ਕਿ ਤੁਹਾਨੂੰ ਉਨੇ ਪੈਸੇ ਦੀ ਚੀਜ਼ ਦੇਵਾਂਗੇ।
ਇਹ ਗੱਡੀ ਬਹੁਤ ਪਿਆਰੀ ਹੈ ਦੋਸਤੋ, ਜੇ ਕਿਸੇ ਵੀਰ ਨੇ ਗੱਡੀ ਲੈਣੀ ਹੈ।
ਆਹ ਰੇਂਜ ਰੋਵਰ ਦਿਖਾ ਲਓ ਜੀ, ਇਹ ਵੀ ਕਾਰ ਖੜੀ ਆਪਣੇ ਕੋਲ ਪੰਜਾਬ ਨੰਬਰ ਦੀ।
ਜੀ। ਰੇਂਜ ਰੋਵਰ ਮੈਂ ਸਿੱਧੂ ਮੂਸੇਵਾਲੇ ਬਾਈ ਕੋਲੇ ਹੁੰਦੀ ਸੀਗੀ।
ਉਹ ਨਾ, ਹਾਂ, ਇਹ ਨੰਬਰ ਜਿਹੜਾ ਹੈ ਰਿਟੇਨ ਹੋ ਜਾਏਗਾ।
ਵੀਆਈਪੀ ਨੰਬਰ ਹੈ ਜੀ ਜ਼ੀਰੋ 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 ਨੌਂ। ਜੀ।
ਇਸ ਨੰਬਰ ਦੇ ਕਰਕੇ ਹੀ ਕਾਰ ਤਿੰਨ ਸਾਲ ਜਿਹੜੀ ਹੈ ਰਜਿਸਟਰ ਨਹੀਂ ਹੋਈ, ਕਿਉਂਕਿ ਉਹਨਾਂ ਨੂੰ ਨੰਬਰ ਚਾਹੀਦਾ ਸੀ ਤਾਂ ਤਿੰਨ ਸਾਲ ਦੀ ਵੇਟਿੰਗ ਚੱਲਦੀ ਰਹੀ ਇਸ ਨੰਬਰ ਦੀ।
ਠੀਕ ਹੈ ਜੀ। ਸਰ, ਨੰਬਰ ਤੁਸੀਂ ਮਤਲਬ ਨਾਲ ਨਹੀਂ ਦੇਣਾ ਹੈਗਾ ਜੀ?
ਉਹ ਕਸਟਮਰ ਨੇ ਰੱਖਣਾ ਜੀ ਆਪਣੇ ਕੋਲ। ਜਿਨ੍ਹਾਂ ਦੀ ਕਾਰ ਹੈ, ਉਹਨਾਂ ਨੇ ਸਾਨੂੰ ਕਾਰ ਜ਼ਰੂਰ ਸੇਲ ਵਾਸਤੇ ਦਿੱਤੀ ਹੈ, ਮਤਲਬ ਸੇਲ ਕਰਨੀ ਹੈ ਕਾਰ ਇਹ, ਬਟ ਉਹਨਾਂ ਨੇ ਨੰਬਰ ਰੱਖ ਕੇ ਸਾਨੂੰ ਨੰਬਰ ਚੇਂਜ ਕਰਕੇ ਦੇਣਗੇ ਗੱਡੀ ਦਾ।
ਠੀਕ ਹੈ ਜੀ। ਜੀ ਬਾਈ। ਠੀਕ ਹੈ ਜੀ।
ਇਹ ਮਾਡਲ ਹੈਗਾ ਦੋ ਹਜ਼ਾਰ ਤੇਰਾਂ ਦਾ, ਨੰਬਰ ਕਰਕੇ ਲੇਟ ਰਜਿਸਟ੍ਰੇਸ਼ਨ ਹੋਈ ਹੈ, ਗੱਡੀ ਦੋ ਹਜ਼ਾਰ ਸਤਾਰਾਂ ਦੀ ਰਜਿਸਟਰਡ ਹੋਈ ਹੈ।
ਜੀ। ਠੀਕ ਹੈ ਜੀ।
ਠੀਕ ਹੈ, ਹੁਣ ਸਤਾਰਾਂ ਦੇ ਵਿੱਚ ਟੈਕਸ ਪੇ ਹੋਇਆ ਹੈ ਤਾਂ ਦੋ ਹਜ਼ਾਰ ਬੱਤੀ ਤੱਕ ਗੱਡੀ ਪਾਸ ਹੈ।
ਜੀ ਬਾਈ।
ਪਾਸਿੰਗ ਦਾ ਟਾਈਮ ਵੀ ਆਪਾਂ ਨੂੰ ਜ਼ਿਆਦਾ ਮਿਲ ਗਿਆ।
ਜੀ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ ਤੇ ਰਾਉਂਡ ਰਾਉਂਡ ਕੇ ਅੱਸੀ ਹਜ਼ਾਰ ਕਿਲੋਮੀਟਰ ਚੱਲੀ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਡੀਜ਼ਲ ਹੈ, ਆਟੋਮੈਟਿਕ ਹੈ ਤੇ ਪੈਨੋਰਾਮਿਕ ਰੂਫ ਵਾਲਾ ਮਾਡਲ ਹੈ।
ਠੀਕ ਹੈ ਜੀ। ਬਾਈ ਜੀ, ਵੈਸੇ ਨਵੀਂ ਕਿੰਨੇ ਦੀ ਗੱਡੀ ਇਹ?
ਇਹ ਨਵੀਂ ਕਾਸਟ ਕਰਦੀ ਹੈ ਰਾਉਂਡ ਰਾਉਂਡ ਕੋਈ ਬਹੱਤਰ ਲੱਖ ਰੁਪਏ ਦੇ ਆਸ-ਪਾਸ ਜੀ।
ਬਹੱਤਰ ਲੱਖ ਦੀ। ਆਪਾਂ ਬਾਈ ਜੀ ਕਿੰਨੇ ਦੀ ਦੇ ਰਹੇ ਹਾਂ?
ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਸਿਰਫ ਔਰ ਸਿਰਫ, ਜੇ ਆਪਾਂ ਘੱਟ ਤੋਂ ਘੱਟ ਵੀ ਲਾਈਏ ਤਾਂ ਚੌਦਾਂ ਲੱਖ ਰੁਪਏ ਤੁਹਾਨੂੰ ਕਾਰ ਦੇ ਦਾਂਗੇ
ਚੌਦਾਂ ਲੱਖ ਦੀ ਬਾਈ ਜੀ, ਬਹੱਤਰ ਲੱਖ ਵਾਲੀ ਗੱਡੀ ਤੁਹਾਨੂੰ ਚੌਦਾਂ ਲੱਖ ਦੀ ਮਿਲ ਰਹੀ ਹੈ।
ਜੀ।
ਗਾਰੰਟੀ ਵਾਰੰਟੀ ਲੈ ਰਹੇ ਆ ਬਾਈ। ਵਾਰੰਟੀ ਮੈਨੂੰ ਲੱਗਦਾ ਵੀ ਅਜੇ ਤੱਕ ਬਾਈ ਨੇ, ਜਿਵੇਂ ਕਹਿਣ ਦੀ ਗੱਲ ਹੈ ਵੀ ਦਸ ਕਿਲੋਮੀਟਰ ਦੀ ਵਾਰੰਟੀ ਵੀ ਕੋਈ ਨਹੀਂ ਲੈਂਦਾ, ਤੇ ਬਾਈ ਦਸ ਹਜ਼ਾਰ ਕਿਲੋਮੀਟਰ ਦੀ ਤੁਹਾਨੂੰ ਵਾਰੰਟੀ ਦੇ ਰਹੇ ਆ। ਦਸ ਹਜ਼ਾਰ ਕਿਲੋਮੀਟਰ ਬਹੁਤ ਹੁੰਦਾ ਹੈ।
ਜੀ।
ਦਸ ਹਜ਼ਾਰ ਕਿਲੋਮੀਟਰ ਬਾਈ ਐ ਨਹੀਂ ਵੀ ਮਹੀਨੇ 'ਚ ਚਲਾ ਦਾਂਗੇ, ਦੋ ਮਹੀਨੇ 'ਚ ਚੱਲ ਜੂ।
ਤਿੰਨ ਮਹੀਨੇ ਲਾ ਲਓ ਤੁਸੀਂ ਜੀ, ਤਿੰਨ ਮਹੀਨੇ ਦਸ ਹਜ਼ਾਰ ਕਿਲੋਮੀਟਰ ਚੱਲਦਾ ਜੀ ਘੱਟੋ ਘੱਟ ਜੀ।
ਹਾਂਜੀ ਹਾਂ ਜੀ। ਤੇ ਬਾਈ ਜੀ, ਇਹਦੇ ਬਾਰੇ ਡਿਟੇਲ ਬਹੁਤ ਸਾਰੀ ਦੱਸ ਚੁੱਕੇ ਹੈ ਨਾ?
ਜੀ, ਇਹਦਾ ਪ੍ਰਾਈਸ ਵੀ ਹੋਗਾ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਰਜਿਸਟਰ ਸਤਾਰਾਂ ਦੀ ਹੈ, ਸਿੰਗਲ ਹੈਂਡ ਚੱਲੀ ਹੋਈ ਹੈ, ਡੀਜ਼ਲ ਹੈ, ਆਟੋਮੈਟਿਕ ਹੈ, ਗਲਾਸ ਟੌਪ ਵਾਲਾ ਮਾਡਲ ਹੈ ਤੇ ਪੈਸੇ ਸਿਰਫ ਕਿੰਨੇ ਹੈ ਜੀ?
ਜੀ ਜੀ ਬਾਈ। ਜੀ।
ਚੌਦਾਂ ਲੱਖ ਰੁਪਏ।
ਬਾਈ, ਤੁਸੀਂ ਲਗਜ਼ਰੀ ਗੱਡੀਆਂ ਹੀ ਰੱਖਦੇ ਹੋ, ਇੱਧਰ ਵੀ B M W ਖੜੀ ਹੈ ਤੇ ਇੱਧਰ ਵੀ B M W ਖੜੀ ਹੈ ਜੀ।
ਜੀ ਜੀ ਹੂੰ
ਤੇ ਕੀ ਮਤਲਬ ਸ਼ੁਰੂ ਤੋਂ ਸ਼ੌਂਕ ਹੈ ਵੀ ਆਪਾਂ ਜੇ ਗੱਡੀਆਂ ਰੱਖਣੀਆਂ ਤਾਂ ਵਧੀਆ ਰੱਖਣੀਆਂ, ਨਹੀਂ ਰੱਖਣੀਆਂ ਜੀ?
ਸਰ ਦੇਖੋ, ਜੋ ਵੀ ਅਸੀਂ ਕਾਰਸ ਦਾ ਕੰਮ ਕਰ ਰਹੇ ਸੀ ਪਹਿਲਾਂ ਵੀ, ਜਿਹੜੇ ਕੰਮ ਕਰ ਰਹੇ ਸੀ ਉਹ ਵੀ ਸਪੈਸ਼ਲ ਕਿਸੇ ਲਿਮਟਿਡ ਕਾਰਾਂ ਦਾ ਕੰਮ ਕਰਦੇ ਸੀ।
ਜੀ ਬਾਈ।
ਜਿਹਦਾ ਮੋਸਟਲੀ ਅਸੀਂ Honda 'ਚ ਕੰਮ ਕਰਦੇ ਸੀ, ਜਿਹਦਾ Honda Accord ਹੋ ਗਈ, Honda C R V ਹੋ ਗਈ, ਤੇ ਜਦੋਂ Ford ਦੇ ਵਿੱਚ ਕੀਤਾ ਤਾਂ Ford ਦੀ Endeavour ਹੀ ਸੇਲ ਕੀਤੀ ਹੈ ਮੋਸਟਲੀ।
ਠੀਕ ਹੈ ਜੀ। ਜੀ ਬਾਈ।
ਤਾਂ ਅਸੀਂ ਮੋਸਟਲੀ ਜਿਹੜੀਆਂ ਸਪੈਸ਼ਲ ਕਾਰਾਂ ਦੇ ਵਿੱਚ ਹੀ ਕੰਮ ਕੀਤਾ, ਹਨਾ, ਮਤਲਬ ਮਿਕਸ ਜਿਹੀਆਂ ਕਾਰਾਂ ਦਾ ਕੰਮ ਅਸੀਂ ਘੱਟ ਕੀਤਾ।
ਠੀਕ ਹੈ ਜੀ।
ਤੇ ਹੁਣ ਅਸੀਂ ਸਾਰੀਆਂ ਜਿਹੜੀਆਂ ਲਿਮਟਿਡ ਬਜਟ ਵਾਲੀਆਂ ਕਾਰਾਂ ਨੇ, ਇਹ 'ਚ ਕਸਟਮਰ ਦਾ ਪੈਸਾ ਬਹੁਤ ਬਚ ਜਾਂਦਾ ਹੈ, ਉਹ ਕਾਰਾਂ ਰੱਖੀਆਂ ਆਪਾਂ ਨੇ ਸਾਰੀਆਂ।
ਜੀ, ਠੀਕ ਹੈ ਬਾਈ ਜੀ। ਤੇ ਬਾਈ ਇਹ ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ ਜੀ। ਫਸਟ ਓਨਰ ਹੈ ਜੀ ਇਹ?
ਇਹ B M W ਦਾ ਨਿਊ ਸ਼ੇਪ ਵਾਲਾ ਮਾਡਲ ਹੈ ਜੀ, ਦੋ ਹਜ਼ਾਰ ਵੀਹ ਮਾਡਲ ਹੈ ਜੀ, ਤਿੰਨ ਸੌ ਵੀਹ D luxury line, ਟੌਪ ਮਾਡਲ ਹੈ ਜੀ ਥ੍ਰੀ ਸੀਰੀਜ਼ ਦਾ, ਸਿੰਗਲ ਹੈਂਡ ਚੱਲੀ ਹੋਈ ਹੈ।
ਜੀ ਜੀ ਬਾਈ। ਠੀਕ ਹੈ ਜੀ। ਜੀ ਬਾਈ।
ਪੂਰੀ ਕਾਰ ਦੇ ਵਿੱਚ ਮਤਲਬ ਪੂਰਾ ਸਰਵਿਸ ਰਿਕਾਰਡ ਸਾਰਾ B M W ਦਾ ਜੀ।
ਠੀਕ ਹੈ ਜੀ।
B M W ਤੋਂ ਬਾਹਰੋਂ ਕਦੀ ਇਸ ਕਾਰ ਦੀ ਸਰਵਿਸ ਨਹੀਂ ਹੋਈ।
ਠੀਕ ਹੈ ਜੀ।
ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ।
ਜੀ ਬਾਈ।
ਕੰਡੀਸ਼ਨ ਉਵੇਂ ਹੈ ਜਿਵੇਂ ਤੁਸੀਂ ਸ਼ੋਰੂਮ ਚੋਂ ਨਵੀਂ ਗੱਡੀ ਲੈ ਕੇ ਆਏ ਸੀਗੇ, ਬਸ ਸਿਰਫ ਤੁਸੀਂ ਕਾਰ ਦੇ ਉੱਤੇ ਕੱਪੜਾ ਵੱਜਿਆ, ਕਲੀਨ ਹੋਈ ਹੈ, ਵਾਸ਼ਿੰਗ ਹੋਈ ਹੈ, ਉਹੀ ਸਰਵਿਸ ਗੱਡੀ ਦੀ ਕੰਡੀਸ਼ਨ ਹੈ।
ਜੀ ਬਾਈ। ਰੇਟ ਦਾ ਬਾਈ ਬਹੁਤ ਫਰਕ ਹੋਊਗਾ।
ਰੇਟ ਦਾ ਫਰਕ ਹੋਏਗਾ ਜੀ। ਇਹ ਨਵੀਂ ਕਾਰ ਜਿਹੜੀ ਹੈਗੀ ਆ ਉਹ ਕੋਈ ਕਰੀਬ ਕਰੀਬ ਕੋਈ ਛਿਆਹਠ ਲੱਖ ਰੁਪਏ ਦੀ ਕਾਸਟ ਹੈ।
ਛਿਆਹਠ ਲੱਖ ਦੀ ਜੀ। ਤੇ ਆਪਾਂ ਬਾਈ ਜੀ ਕਿੰਨੇ ਦੀ ਦੇ ਰਹੇ ਹਾਂ?
ਇਹ ਅਸੀਂ ਕਾਰ ਦੇ ਰਹੇ ਹਾਂ ਸਿਰਫ ਔਰ ਸਿਰਫ ਤੁਹਾਨੂੰ ਬੈਸਟ ਟੂ ਬੈਸਟ ਛੱਬੀ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
ਛੱਬੀ ਲੱਖ ਦੀ। ਤਾਂ ਬਾਈ ਤੁਹਾਡਾ ਉਨਤਾਲੀ ਚਾਲੀ ਹਜ਼ਾਰ ਤੁਹਾਡਾ ਸਿੱਧਾ ਫਾਇਦਾ ਹੁੰਦਾ।
ਬਿਲਕੁਲ ਸਰ।
ਤਾਂ ਆਪਾਂ ਆਉਣਾ ਕਿੱਥੇ ਹੈ ਜੀ? ਤੁਸੀਂ ਉੱਪਰ ਮੋਬਾਈਲ ਨੰਬਰ ਵੀ ਦੇਖ ਰਹੇ ਹੋ ਤੇ ਐਡਰੈਸ, ਪੂਰਾ ਐਡਰੈਸ ਹੈ ਜੀ, ਫਰੈਂਡਸ ਕਾਰ ਲਾਈਨ, ਉੱਪਰ ਬਾਈ ਦਾ ਨੰਬਰ ਹੈ ਜੀ। ਤੇ ਆਪਾਂ ਬਾਈ ਸੋਚਣ ਦੀ ਲੋੜ ਨਹੀਂ, ਤਾਂ ਆਉਣਾ ਬਾਈ ਬਾਈਆਂ ਕੋਲੇ ਹੈ। ਕੰਮ ਬਾਈਆਂ ਦਾ ਬਹੁਤ ਸੋਹਣਾ ਹੈ।
ਬਾਕੀ ਦੂਸਰਾ ਸਰ ਇੱਕ ਛੋਟੀ ਜਿਹੀ ਗੱਲ ਹੋਰ ਕਵਾਂਗਾ, ਤੁਸੀਂ ਮੰਨ ਲਓ ਸਪੋਜ਼ ਸਾਡੇ ਸਟਾਕ ਦੀ ਡਿਟੇਲ ਲੈਣੀ ਹੈ, ਜਿਹੜੇ ਨੰਬਰ ਤੁਸੀਂ ਦੇ ਰਹੇ ਹੋ ਨਾਲ ਉਹਦੇ 'ਚ ਕਿਸੇ ਵੀ ਨੰਬਰ ਤੇ WhatsApp ਤੇ ਹੈਲੋ ਹਾਈ ਦਾ ਮੈਸੇਜ ਕਰ ਦਿਓ।
ਜੀ ਬਾਈ। ਜੀ, ਠੀਕ ਹੈ ਜੀ।
ਜਦੋਂ ਤੁਸੀਂ ਮੈਸੇਜ ਕਰੋਗੇ ਆਟੋਮੈਟਿਕਲੀ ਸਾਡਾ ਤੁਹਾਨੂੰ welcome message ਆਏਗਾ, ਉਹਦੇ 'ਚ ਸਾਰਾ ਕੈਟਲੌਗ ਤੁਹਾਡੇ ਕੋਲ ਆ ਜਾਏਗਾ, ਲੋਕੇਸ਼ਨ ਐਡਰੈਸ ਵੀ ਨਾਲ ਹੀ ਆ ਜਾਏਗਾ।
ਜੀ ਬਾਈ। ਠੀਕ ਹੈ ਜੀ। ਜੀ ਬਾਈ।
ਕੈਟਲੌਗ ਖੋਲੋਗੇ, ਉਹਦੇ 'ਚ ਸਾਰੀਆਂ ਹੀ ਕਾਰਾਂ ਆ ਜਾਣਗੀਆਂ, ਉਹਨਾਂ ਦੇ ਫੋਟੋਗ੍ਰਾਫ, ਪ੍ਰਾਈਸ, ਡਿਟੇਲ ਸਭ ਕੁਝ ਆ ਜਾਏਗਾ।
ਠੀਕ ਹੈ ਜੀ। ਠੀਕ ਹੈ ਜੀ।
ਘਰੇ ਬੈਠੋ, ਫੈਮਿਲੀ ਨਾਲ ਆਰਾਮ ਨਾਲ ਡਿਸਕਸ ਕਰੋ ਵੀ ਇਹ 'ਚ ਤੁਹਾਨੂੰ ਕਿਹੜੀ ਕਾਰ ਸੂਟ ਕਰ ਰਹੀ ਹੈ।
ਜੀ ਬਾਈ।
ਫੋਟੋਆਂ ਸਾਰੀਆਂ ਹੋਣਗੀਆਂ, ਸਾਨੂੰ ਕਾਲ ਕਰ ਲਓ, ਇੱਥੇ ਆ ਜਾਓ, ਇੱਕ ਵਾਰੀ ਕਾਰ ਦੇਖੋ, ਵਿਜ਼ਿਟ ਕਰੋ, ਚਲਾ ਕੇ ਦੇਖੋ, ਸੈਟੀਸਫੈਕਸ਼ਨ ਜਿੱਦਾਂ ਤੁਹਾਡਾ ਦਿਲ ਕਰੇ ਕਰ ਸਕਦੇ ਹੋ।
ਜੀ, ਕੰਮ ਜੈਨੂਅਨ ਹੈ ਸਾਰਾ ਜੀ ਜੋ ਵੀ ਹੈ।
ਤੁਸੀਂ ਸਰਵਿਸ, ਤੁਸੀਂ ਏਜੰਸੀ ਚੈੱਕ ਕਰਾ ਸਕਦੇ ਹੋ ਕਾਰ ਨੂੰ, ਤੁਸੀਂ ਆਪਣੇ ਮਕੈਨਿਕ ਨੂੰ ਚੈੱਕ ਕਰਾ ਸਕਦੇ ਹੋ, ਕਿਸੇ ਦੋਸਤ ਰਿਸ਼ਤੇਦਾਰ ਨੂੰ ਦਿਖਾਣੀ ਉਹਨੂੰ ਦਿਖਾ ਸਕਦੇ ਹੋ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਗੁੱਡ ਫੇਥ ਤੇ ਲੈਣੀ ਤੁਸੀਂ ਲੈ ਸਕਦੇ ਹੋ। ਮਤਲਬ ਅਸੀਂ ਚੀਜ਼ਾਂ ਤੇ ਪੂਰੇ ਉਤਰਾਂਗੇ ਜੀ।
ਤੁਸੀਂ ਬਾਈ ਜੋ ਦਸ ਹਜ਼ਾਰ ਕਿਲੋਮੀਟਰ ਦੀ ਵਾਰੰਟੀ ਦੇ ਦੀ ਬਹੁਤ ਵੱਡੀ ਗੱਲ ਹੈ।
ਜੀ ਬਿਲਕੁਲ ਸਰ, ਬਿਲਕੁਲ
ਇਦੋਂ ਵੱਡੀ ਵਾਰੰਟੀ ਮੈਨੂੰ ਲੱਗਦਾ ਨਹੀਂ ਵੀ ਇਦੋਂ ਵੱਡੀ ਕੋਈ ਕੋਈ ਜ਼ਿੰਮੇਵਾਰੀ ਲਊਗਾ।
ਜੀ ਸਰ।
ਹੁਣ ਵੀਰੇ, ਇਹਦੇ ਬਾਰੇ ਵੀ ਸਾਨੂੰ ਜ਼ਰੂਰ ਚਾਨਣਾ ਪਾਓ ਜੀ।
ਸਰ, ਇਹ ਆਡੀ ਦਾ A four model ਹੈ ਜੀ ਤੇ ਇਹ S line top model ਹੈ ਜੀ।
ਬਾਈ।
ਇਹ ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਜੀ।
ਜੀ ਬਾਈ।
ਇਹ ਵੀ ਸਿੰਗਲ ਹੈਂਡ ਚੱਲੀ ਹੋਈ ਹੈ, ਇੱਕੋ ਚੱਲੀ ਚ ਅਲੋਇਜ਼ ਜਿਹੜੇ ਹੈ ਆਫਟਰ ਮਾਰਕੀਟ ਪਏ ਆ, ਬਹੁਤ ਹੀ ਸੋਹਣੇ ਅਲੋਇਜ਼ ਪਏ, ਬੜੇ ਮਹਿੰਗੇ ਅਲੋਇਜ਼ ਪਏ ਹੋਏ ਆ ਕਾਰ।
ਠੀਕ ਹੈ ਜੀ।
ਤੇ ਅੰਦਰੋਂ ਲੈ ਕੇ ਬਾਹਰੋਂ ਤੱਕ ਗੱਡੀ ਪੂਰੀ ਬਹੁਤ ਹੀ ਨੀਟ ਐਂਡ ਕਲੀਨ ਕੰਡੀਸ਼ਨ ਦੀ ਕਾਰ ਹੈ ਜੀ ਇਹ।
ਜੀ ਬਾਈ।
ਇਹ ਵੀ ਡੀਜ਼ਲ ਇੰਜਨ ਦੇ ਵਿੱਚ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ, ਸਨਰੂਫ ਵਾਲਾ ਮਾਡਲ ਹੈ, ਨਿਊ ਸ਼ੇਪ ਦੀ ਕਾਰ ਹੈ ਜੀ ਇਹ।
ਜੀ। ਠੀਕ ਹੈ ਜੀ।
ਪਿੱਛੋਂ ਇੱਕ ਵਾਰੀ ਬੈਕ ਸਾਈਡ ਤੋਂ ਵੀ ਜ਼ਰੂਰ ਦਿਖਾਓ ਕਾਰ ਦੀ ਨਾ, ਫਰੰਟ ਪ੍ਰੋਫਾਈਲ ਤਾਂ ਤੁਸੀਂ ਦਿਖਾਈ ਦਿੰਦੇ ਹੋ, ਬੈਕ ਪ੍ਰੋਫਾਈਲ ਜ਼ਰੂਰ ਦਿਖਾਓ ਵੀ ਬੈਕ ਸਾਈਡ ਤੋਂ ਕਾਰ ਕਿੱਦਾਂ ਦੀ ਹੈਗੀ ਹੈ।
ਬਾਈ ਜੀ, ਇਹਦਾ ਕੀ ਮਤਲਬ ਨਵੀਂ ਕਿੰਨੇ ਦੀ ਹੈ ਗੱਡੀ ਬਾਈ, ਦੇਖਿਆ ਜਾਵੇ ਤਾਂ?
ਕਿਉਂਕਿ ਸਰ, ਇਹ ਵੀ ਅਪਰੋਕਸੀਮੇਟਲੀ ਤੁਹਾਨੂੰ ਸੱਠ ਲੱਖ ਰੁਪਏ ਨੂੰ ਕਾਸਟ ਕਰਦੀ ਹੈ, ਪਚਵੰਜਾ ਤੋਂ ਸੱਠ ਲੱਖ ਰੁਪਏ ਦੇ ਆਸ-ਪਾਸ।
ਪਚਵੰਜਾ ਤੋਂ ਸੱਠ ਲੱਖ ਰੁਪਈਆ।
ਹੁਣ ਥੋੜਾ ਜਿਹਾ ਜਿਹੜਾ ਹੈ ਪਿੱਛੇ ਜੀਐਸਟੀ ਵਗੈਰਾ ਘਟ ਗਿਆ ਤਾਂ ਗੱਡੀ ਦਾ ਪ੍ਰਾਈਸ ਘਟ ਗਿਆ ਥੋੜਾ ਜਿਹਾ ਜੀ।
ਠੀਕ ਹੈ ਜੀ। ਜੇ ਪਚਵੰਜਾ ਤਾਂ ਤਰਵੰਜਾ ਹੀ ਰਹਿ ਗਈ ਹੋਊਗੀ ਜੀ।
ਹਾਂ, ਤੁਸੀਂ ਲਾ ਕੇ ਚੱਲੋ ਜੀ, ਪੰਜਾਹ ਲੱਖ ਰੁਪਏ ਦੀ ਲੈ ਕੇ ਚੱਲੋ ਜੀ, ਪੰਜਾਹ ਲੱਖ।
ਤੇ ਨਾ ਪੰਜਾਹ ਦੀ ਲਾ ਲਓ ਜੀ। ਤੇ ਬਾਈ, ਆਪਾਂ ਕਿੰਨੇ ਦੀ ਦੇ ਰਹੇ ਆ ਮਤਲਬ ਗੱਡੀ ਇਹ?
ਹਾਂਜੀ ਸਰ, ਇਹ ਤੁਹਾਨੂੰ ਅਸੀਂ ਕਾਰ ਦੇ ਦਾਂਗੇ ਸਿਰਫ ਔਰ ਸਿਰਫ ਸਾਢੇ ਉੱਨੀ ਲੱਖ ਰੁਪਏ ਦੀ।
ਪੰਜਾਹ ਲੱਖ ਵਾਲੀ ਗੱਡੀ ਬਾਈ ਜੀ ਤੁਹਾਨੂੰ ਸਾਢੇ ਉੱਨੀ ਲੱਖ ਦੀ ਦੇ ਰਹੇ ਆ।
ਜੀ।
ਤਾਂ ਸੋਚਣ ਦੀ ਲੋੜ ਨਹੀਂ, ਤਾਂ ਬਾਈ ਕੋਲੇ ਤੁਸੀਂ ਆਓ। ਮੈਂ ਕਹਿੰਦਾ ਬਾਈ ਕੋਲੋਂ ਤੁਹਾਨੂੰ ਇੰਨੀ ਸਸਤੇ ਤੇ ਵਧੀਆ ਗੱਡੀ ਵਾਰੰਟੀ ਵਾਲੀ ਮੈਨੂੰ ਲੱਗਦਾ ਨਹੀਂ ਵੀ ਕਿਤੋਂ ਮਿਲੂਗੀ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ, ਡੀਜ਼ਲ ਆਟੋਮੈਟਿਕ, ਸਾਢੇ ਉੱਨੀ ਲੱਖ ਰੁਪਏ ਦੀ ਕਾਰ।
ਜੀ। ਜੀ। ਸਾਢੇ ਉੱਨੀ ਲੱਖ ਦੀ।
ਜੀ ਜੀ।
ਠੀਕ ਹੈ ਜੀ। ਹੁਣ ਬਾਈ ਜੀ, ਇੱਧਰ ਵੀ B M W ਖੜੀ ਹੈ। B M W ਤੁਹਾਡੇ ਕੋਲ ਕਾਫੀ ਹੈ।
ਇਹ ਜੋੜਾ ਖੜਾ ਜੀ B M W ਦਾ, ਦੋ ਕਾਰਾਂ ਨੇ ਜੀ, ਦੋਨੋਂ ਹੀ ਪੰਜ ਸੀਰੀਜ਼ ਹੈ, ਪੰਜ ਸੌ ਵੀਹ D luxury line.
ਜੀ। ਜੀ ਬਾਈ।
ਹੁਣ ਜਿਹੜੀ ਆਹ ਵਾਲੀ ਕਾਰ ਆ ਗਈ, ਇਹ ਹੈਗੀ ਜੀ ਦੋ ਹਜ਼ਾਰ ਸਤਾਰਾਂ ਮਾਡਲ ਤੇ ਇਹਦਾ ਹਰਿਆਣਾ ਦਾ ਨੰਬਰ ਹੈ, ਸਿੰਗਲ ਹੈਂਡ ਚੱਲੀ ਹੋਈ ਹੈ।
ਠੀਕ ਹੈ ਜੀ। ਜੀ ਬਾਈ। ਜੀ।
ਇਹ ਅੱਜ ਚੱਲੀ ਹੈ ਗੱਡੀ ਅਠਾਸੀ ਹਜ਼ਾਰ ਕਿਲੋਮੀਟਰ ਜੀ।
ਠੀਕ ਹੈ ਜੀ।
ਪੂਰਾ ਸਰਵਿਸ ਰਿਕਾਰਡ ਕੰਪਨੀ ਤੋਂ ਮਿਲ ਜਾਏਗਾ ਤੁਹਾਨੂੰ A to Z, ਹਨਾ।
ਜੀ ਬਾਈ।
ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਬਹੁਤ ਪਿਆਰੀ ਕਾਰ ਹੈ।
ਜੀ।
ਇਹਦਾ ਬੇਜ ਕਲਰ ਦਾ ਇੰਟੀਰੀਅਰ ਹੈ ਕਾਰ ਦਾ, ਡੀਜ਼ਲ ਇੰਜਨ ਹੈ, ਆਟੋਮੈਟਿਕ ਹੈ, ਸਨਰੂਫ ਵਾਲਾ ਮਾਡਲ ਹੈ ਤੇ ਹਰਿਆਣਾ ਦਾ ਪੇਡ ਨੰਬਰ ਲੱਗਿਆ ਇਹਦਾ ਛੇ ਜ਼ੀਰੋ ਛੇ ਜ਼ੀਰੋ।
ਜੀ ਬਾਈ। ਠੀਕ ਹੈ ਜੀ। ਜੀ ਬਾਈ। ਤੇ ਬਾਈ, ਨਵੀਂ ਗੱਡੀ ਕਿੰਨੇ ਦੀ ਹੈ ਨਵਾਂ ਇਹਦਾ ਜੇ ਅਹ, ਦੇਖਿਆ ਜਾਵੇ ਨਵਾਂ ਮਾਰਕੀਟ ਆਪਣਾ ਏਜੰਸੀ?
ਸਰ, ਉਸ ਟਾਈਮ ਇਹ ਵੀ ਗੱਡੀ ਜਿਹੜੀ ਹੈ ਸੱਠ ਪੈਂਹਠ ਲੱਖ ਰੁਪਏ ਦੀ ਆਉਂਦੀ ਸੀ ਜੀ ਪਹਿਲਾਂ ਉਸ ਟਾਈਮ ਦੇ ਤਾਂ।
ਠੀਕ ਹੈ ਜੀ।
ਹਾਂ, ਦੇਖੋ, ਕਾਰਾਂ ਦਾ ਇੱਕ ਬੇਸਿਕ ਪ੍ਰਾਈਸ ਹੁੰਦਾ ਹੈ, ਉਹ ਘੱਟ ਹੁੰਦਾ ਹੈ।
ਤੇ ਇਹ ਬਾਈ ਆਪਣੀ ਡਿਮਾਂਡ ਕੀ ਹੈ ਜੀ?
ਜਿਹਦਾ ਬੇਸਿਕ ਪ੍ਰਾਈਸ ਲੈ ਕੇ ਚੱਲੋ ਕਾਰ ਦਾ ਬਿਆਲੀ ਪੰਤਾਲੀ ਲੱਖ ਹੁੰਦਾ ਹੈ, ਉਸ ਤੋਂ ਬਾਅਦ ਫਿਰ ਕਾਰ ਦੇ ਉੱਤੇ ਜੀਐਸਟੀ ਜੂਐਸਟੀ ਪੈਂਦੇ ਆ, ਕਰਦੇ ਕਰਾਂਦੇ ਜਿਹੜੀ ਕਾਰ ਹੈਗੀ ਆ ਰਾਊਂਡ ਰਾਊਂਡ ਕੋਈ ਤੁਹਾਨੂੰ ਬਾਹਠ ਪੈਂਹਠ ਲੱਖ ਰੁਪਏ ਦੇ ਆਸ-ਪਾਸ ਕਾਸਟ ਕਰ।
ਜੀ। ਜੀ। ਬਾਹਰ ਪੈਣ ਦੀ ਔਨ ਰੋਡ ਪੈ ਜਾਂਦੀ ਜੀ ਆਪਾਂ ਨੂੰ।
ਜੀ ਜੀ ਸਰ, ਬਿਲਕੁਲ ਸਰ।
ਮਤਲਬ ਇਹ ਆਪਾਂ ਨੂੰ ਸਰ ਕਿੰਨੇ ਦੀ ਦੇ ਰਹੇ ਹੋ ਜੀ?
ਇਹ ਤੁਹਾਨੂੰ ਕਾਰ ਦਵਾਂਗੇ ਜੀ ਸਿਰਫ ਔਰ ਸਿਰਫ ਦੋ ਹਜ਼ਾਰ ਸਤਾਰਾਂ ਮਾਡਲ, ਸਤਾਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ ਤੁਹਾਨੂੰ।
ਦੋ ਹਜ਼ਾਰ ਸਤਾਰਾਂ ਮਾਡਲ ਬਾਈ ਜੀ, ਸਤਾਰਾਂ ਲੱਖ ਦੀ ਤੁਹਾਨੂੰ ਗੱਡੀ ਦੇ ਰਹੇ ਆ।
ਸਿੰਗਲ ਹੈਂਡ ਚੱਲੀ ਹੋਈ ਕਾਰ ਹੈ,
ਹਾਂ, ਮਤਲਬ ਫਸਟ ਹੁੰਦੀ ਹੈ ਜੀ, ਪਹਿਲੇ ਨਾਲ ਆਇਆ ਬਾਈ ਜੀ।
ਬਹੁਤ ਸੋਹਣਾ ਕਾਰ ਹੈ ਜੀ। ਜੀ।
ਤੇ ਅੱਗੇ ਵੀ ਬਾਈ ਇੱਧਰ ਖੜੀ ਹੈ B M W।
ਇਹ B M W ਦਾ ਇਹ ਵੀ ਪੰਜ ਸੀਰੀਜ਼ ਹੈ ਜੀ, ਪੰਜ ਸੌ ਵੀਹ D luxury line.
ਜੀ ਬਾਈ।
ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਸੋਲਾਂ, ਠੀਕ ਹੈ।
ਠੀਕ ਹੈ ਜੀ।
ਇਹਦਾ ਨੰਬਰ ਹੈਗਾ ਜ਼ੀਰੋ ਟ੍ਰਿਪਲ ਵਨ, ਹਰਿਆਣਾ ਹਰਿਆਣਾ ਦਾ ਨੰਬਰ ਹੈ, ਜ਼ੀਰੋ ਟ੍ਰਿਪਲ ਵਨ ਨੰਬਰ ਹੈ, ਨੰਬਰ ਨਾਲ ਮਿਲ ਜਾਏਗਾ, ਨੰਬਰ ਨਾਲ ਮਿਲੇਗਾ।
ਜ਼ੀਰੋ ਟ੍ਰਿਪਲ ਵਨ। ਜੀ। ਨੰਬਰ ਨਾਲ ਮਿਲੂਗਾ ਜੀ। ਨੰਬਰ ਹੀ ਬਾਈ ਮੈਨੂੰ ਲੱਗਦਾ ਵੀ ਕਾਫੀ ਮਹਿੰਗਾ ਹੋਊਗਾ।
ਹਾਂ, ਜ਼ੀਰੋ ਟ੍ਰਿਪਲ ਵਨ ਨੰਬਰ ਹੈ, ਪੇਡ ਨੰਬਰ ਹੈ ਜੀ ਇਹ, ਠੀਕ ਹੈ, ਆਕਸ਼ਨ ਨੰਬਰ ਹੈ।
ਜੀ ਬਾਈ।
ਇਹਦਾ ਅੰਦਰੋਂ ਇੰਟੀਰੀਅਰ ਵੀ ਜਿਹੜਾ ਹੈਗਾ ਉਹ ਪਿਛਲੇ ਪਾਸੇ ਘੁਮਾ ਕੇ ਦਿਖਾ ਦਿਓ ਇੱਕ ਵਾਰੀ।
ਜੀ ਬਾਈ।
ਇਹਦਾ ਟੈਨ ਇੰਟੀਰੀਅਰ ਹੈ ਕਾਰ ਦਾ, ਸਿੰਗਲ ਹੈਂਡ 'ਚ। ਇਹ ਸੈਕਿੰਡ ਓਨਰ ਕਾਰ ਹੈ ਜੀ, ਇਹ ਇਹ ਸੈਕਿੰਡ ਓਨਰ ਕਾਰ, ਦੂਜੇ ਨਾਮ ਤੇ ਕਾਰ ਹੈ।
ਇਹ ਸੈਕੰਡ ਓਨਰ ਹੈ ਜੀ, ਦੂਜੇ ਨਾਲ ਹੈ ਜੀ। ਠੀਕ ਹੈ ਜੀ।
ਇਹ ਵੀ ਡੀਜ਼ਲ ਆਟੋਮੈਟਿਕ ਹੈ ਜੀ ਤੇ ਟੈਨ ਇੰਟੀਰੀਅਰ ਵਾਲੀ ਗੱਡੀ ਹੈ।
ਜੀ ਬਾਈ।
ਇਹਦਾ ਜਿਹੜਾ ਪ੍ਰਾਈਸ ਹੈਗਾ, ਤੁਹਾਨੂੰ ਰਾਊਂਡ ਰਾਊਂਡ ਤੁਹਾਨੂੰ ਮਿਲ ਜਾਏਗਾ ਜੀ, ਇਹ ਸਾਢੇ ਪੰਦਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ ਤੁਹਾਨੂੰ ਜੀ।
ਠੀਕ ਹੈ ਜੀ। ਇਹ ਸਾਢੇ ਪੰਦਰਾਂ ਲੱਖ ਦੀ ਗੱਡੀ, ਪੰਦਰਾਂ ਲੱਖ ਪੱਚੀ ਹਜ਼ਾਰ।
ਇਹ ਤੁਹਾਨੂੰ ਪੰਦਰਾਂ ਲੱਖ ਪੱਚੀ ਹਜ਼ਾਰ ਦੀ ਕਾਰ ਮਿਲ ਜਾਏਗੀ ਜੀ, ਪੱਚੀ ਹਜ਼ਾਰ ਦੀ ਕਾਰ।
ਬਾਈ, ਜਦੋਂ ਵੀਡੀਓ ਦੇਖ ਕੇ ਆਊ, ਉਹਦੇ ਲਈ ਕੋਈ ਡਿਸਕਾਊਂਟ ਜੀ?
ਕੋਈ ਗੱਲ ਨੀ, ਕਰ ਲਾਂਗੇ ਸਰ, ਕੋਈ ਗੱਲ ਨਹੀਂ। ਤੁਸੀਂ ਆਪਣੀ ਗੱਡੀ ਦੇਖਣ ਆਓ, ਤੁਸੀਂ ਗੱਡੀ ਆਪਣੀ ਨਜ਼ਰੀ, ਤੁਸੀਂ ਫੋਨ ਤੇ ਦੇਖ ਰਹੇ ਹੋ, ਵੀਡੀਓ ਦੇਖ ਰਹੇ ਹੋ, ਹੁਣ ਤੁਸੀਂ ਪਰਸਨਲੀ ਜਦੋਂ ਗੱਡੀ ਦੇਖੋਗੇ, ਤੁਹਾਨੂੰ ਪਤਾ ਲੱਗ ਜਾਏਗਾ ਇਹਦੇ ਪਲੱਸ ਮਾਈਨਸ ਕੀ ਹੈ।
ਠੀਕ ਹੈ ਜੀ। ਜੀ ਜੀ ਬਾਈ। ਜੀ ਬਾਈ।
ਇੱਕ ਵਾਰੀ ਨਾ ਕੈਮਰਾ ਤੁਸੀਂ ਲਾਈਟ ਤੋਂ ਦੂਜੇ ਪਾਸੇ ਘੁਮਾ ਲਓ ਤਾਂ ਕਿ ਪ੍ਰੋਪਰ ਕਾਰ ਨਜ਼ਰ ਆਏ, ਨਹੀਂ ਤਾਂ ਬਲੈਕ ਨਜ਼ਰ ਆਏਗੀ
ਹੁਣ ਲਓ ਵੀ ਦੋਸਤੋ, ਤੁਹਾਨੂੰ ਅਸੀਂ ਗੱਡੀਆਂ ਸਾਰੀਆਂ ਦਿਖਾ ਰਹੇ ਹਾਂ ਤੇ ਮੈਂ ਕਹਿੰਦਾ ਵੀ ਗੱਡੀਆਂ ਬਾਈਆਂ ਕੋਲ ਜਿੰਨੀਆਂ ਵੀ ਹੈਗੀਆਂ, ਵਧੀਆ ਗੱਡੀਆਂ, ਬਹੁਤ ਵਧੀਆ ਗੱਡੀਆਂ ਦੀ ਕੰਡੀਸ਼ਨ ਹੈ। ਇੰਟੀਰੀਅਰ ਤੋਂ ਲੈ ਕੇ ਬਾਹਰ ਤੱਕ ਤੁਸੀਂ ਗੱਡੀਆਂ ਦੇਖ ਹੀ ਲਈਆਂ।
ਜੀ।
ਤੇ ਹੁਣ ਬਾਈ ਜੀ, ਇਹ ਗੱਡੀ ਜਿਹੜੀ ਆਪਣੀ ਹੈਗੀ ਹੈ, ਇਹਦੇ ਬਾਰੇ ਵੀ ਜ਼ਰੂਰ ਜਾਣਨਾ।
ਸਰ, ਇਹ Audi ਦਾ Q five model ਹੈ।
ਜੀ ਬਾਈ।
ਮਾਡਲ ਹੈਗਾ ਜੀ ਦੋ ਹਜ਼ਾਰ ਪੰਦਰਾਂ ਦਾ, ਮੈਨੂਫੈਕਚਰਿੰਗ ਦੋ ਹਜ਼ਾਰ ਪੰਦਰਾਂ ਦੀ ਹੈ, ਰਜਿਸਟ੍ਰੇਸ਼ਨ ਦੋ ਹਜ਼ਾਰ ਸੋਲਾਂ ਦੀ ਹੈ।
ਠੀਕ ਹੈ ਜੀ। ਜੀ
ਡੀਜ਼ਲ ਇੰਜਨ ਹੈ, ਆਟੋਮੈਟਿਕ ਟਰਾਂਸਮਿਸ਼ਨ ਹੈ ਤੇ ਪੈਨਾਰੋਮਿਕ ਰੂਫ ਵਾਲਾ ਮਾਡਲ ਹੈ ਜੀ।
ਜੀ ਬਾਈ।
ਠੀਕ ਹੈ, ਇਹ ਕਾਰ ਵੀ ਸੈਕੰਡ ਓਨਰ ਹੈ ਜੀ।
ਠੀਕ ਹੈ ਜੀ, ਦੂਜੇ ਨਾਲ ਜੀ।
ਪੰਜਾਬ ਪੰਜਾਬ ਰਜਿਸਟ੍ਰੇਸ਼ਨ ਹੈ, ਸੈਕੰਡ ਓਨਰ ਕਾਰ ਹੈ।
ਜੀ ਬਾਈ।
ਗੱਡੀ ਚੱਲੀ ਬਹੁਤ ਘੱਟ ਹੈ ਜੀ, ਇਹ ਉਣਾਸਠ ਹਜ਼ਾਰ ਕਿਲੋਮੀਟਰ ਚੱਲੀ ਹੈ।
ਠੀਕ ਹੈ ਜੀ।
ਠੀਕ ਹੈ ਜੀ, ਕਾਰ ਬਹੁਤ ਸਾਫ਼ ਸੁਥਰੀ ਹੈ। ਜਿਹੜੀ ਸੈਕੰਡ ਓਨਰ ਵੀ ਕਾਰ ਹੈ, ਇਹ ਕੋਈ ਬਾਹਰ ਨਹੀਂ, ਫੈਮਿਲੀ 'ਚ ਟ੍ਰਾਂਸਫਰ ਹੋਈ ਹੈ।
ਠੀਕ ਹੈ ਜੀ।
ਸੋ ਇਹ ਕਾਰ ਨੂੰ ਚਲਾਇਆ ਸਿੰਗਲ ਪਰਸਨ ਨਹੀਂ ਹੈ ਜੀ, ਲੈਸ ਡਰਿਵਨ ਕਾਰ ਹੈ, ਡੀਜ਼ਲ ਹੈ।
ਜੀ, ਬਹੁਤ ਕਿ ਚੱਲੀ ਕਿੰਨੀ ਹੈ ਬਾਈ ਜੀ ਗੱਡੀ ਇਹ?
ਉਣਾਸਠ ਹਜ਼ਾਰ ਕਿਲੋਮੀਟਰ ਚੱਲੀ ਜੀ, ਹੈ ਨਾ, ਇੱਕ ਲੱਖ ਸੱਤਰ ਹਜ਼ਾਰ ਇੱਕ
ਠੀਕ ਹੈ ਜੀ। ਤੇ ਬਾਈ ਇਹਦਾ ਕੀ ਇਹਦਾ ਬਾਈ ਜੀ ਡਿਮਾਂਡ ਕੀ ਹੈ, ਪ੍ਰਾਈਸ ਕੀ ਇਹਦਾ?
ਇਹ ਤੁਹਾਨੂੰ ਬਹੁਤ ਹੀ ਮਿਨੀਮਮ ਜਿਹੇ ਪ੍ਰਾਈਸ ਤੇ ਮਿਲ ਜਾਏਗੀ। ਤੁਹਾਨੂੰ ਦੇ ਦਾਂਗੇ ਜੀ ਕਾਰ ਸਿਰਫ ਸਾਢੇ ਬਾਰਾਂ ਲੱਖ ਰੁਪਏ ਦੀ ਕਾਰ।
ਸਾਢੇ ਬਾਰਾਂ ਲੱਖ ਦੀ ਜੀ।
ਮਤਲਬ ਜਿਹੜੇ ਪ੍ਰਾਈਸ ਤੁਹਾਨੂੰ ਮੈਂ ਦੇ ਰਿਹਾ ਨਾ ਜੀ ਕਾਰਾਂ ਦੇ, ਤੁਹਾਨੂੰ ਸ਼ਾਇਦ ਲੱਗਦਾ ਕਿ ਹਾਂ ਕੋਈ ਆਏਗਾ ਤਾਂ ਹੋਰ ਕਿੰਨੇ ਘਟਾਣਾ।
ਜੀ ਬਾਈ।
ਤੁਸੀਂ ਇਹ ਪ੍ਰਾਈਸ ਸੁਣ ਕੇ ਹੀ ਤੁਹਾਨੂੰ ਸਰਪ੍ਰਾਈਜ਼ ਹੋ ਜਾਓਗੇ, ਇੰਨੇ ਪ੍ਰਾਈਸ ਘੱਟ ਕਿਵੇਂ ਕਾਰਾਂ ਦੇ।
ਠੀਕ ਹੈ ਜੀ।
ਮਤਲਬ ਜੈਨੂਅਨ ਕਾਰਾਂ, ਸਰਵਿਸ ਰਿਕਾਰਡ ਵਾਲੀਆਂ ਕਾਰਾਂ
ਤੁਹਾਡਾ ਰੇਟ ਵੀ ਬਹੁਤ ਜਾਇਜ਼ ਹੈ ਜੀ, ਗੱਡੀਆਂ ਵੀ ਨਵੀਆਂ ਹੈ, ਵਾਰੰਟੀ ਵੀ ਦੇ ਰਹੇ ਹੋ ਦਸ ਹਜ਼ਾਰ ਕਿਲੋਮੀਟਰ ਦੀ।
ਜੀ। ਜੀ ਬਿਲਕੁਲ ਸਰ ਜੀ।
ਮੈਨੂੰ ਲੱਗਦਾ ਨਹੀਂ ਵੀ ਇਦੂ।
ਇਸ ਤੋਂ ਬੈਸਟ ਆਪਸ਼ਨ ਨਹੀਂ ਮਿਲ ਸਕਦਾ ਹਨਾ।
ਹਾਂ ਹਾਂਜੀ, ਬਿਲਕੁਲ ਬਿਲਕੁਲ ਜੀ।
ਇਸ ਤੋਂ ਬਾਅਦ ਵੀ ਜੇ ਤੁਸੀਂ ਕੋਈ ਹੋਰ ਲੱਭੀ ਜਾਓ, ਕੁਝ ਹੋਰ ਭਾਲੀ ਜਾਓ, ਤੇ ਸ਼ਾਇਦ ਫਿਰ ਤੁਸੀਂ ਕਾਰ ਨਹੀਂ ਲੈਣੀ।
ਠੀਕ ਹੈ ਜੀ। ਬਿਲਕੁਲ ਜੀ, ਹਾਂ। ਤੇ ਵੀਰੇ ਇੱਧਰ ਗੱਡੀਆਂ
ਇਹ ਕਈ ਆਹ ਕਾਰ ਰਹਿ ਗਈ ਤੁਸੀਂ, ਇਹ ਹੁੰਡਈ ਵੀ ਸਾਡੇ ਕੋਲ ਖੜੀ ਸੀਗੀ।
ਜੀ ਬਾਈ।
ਇਹ ਸਾਡੇ ਕੋਲ ਤਾਂ ਇਹ ਤੁਸੀਂ ਕਹੋਗੇ ਬਾਕੀ ਸਾਰੀ ਲਗਜ਼ਰੀ ਕਾਰਾਂ ਨੇ ਤੇ ਇਹ ਕਾਰ ਹੁੰਡਈ ਦੀ ਕਿਵੇਂ ਖੜੀ ਹੈ ਆਪਣੇ ਕੋਲ ਕਰੇਟਾ, ਕਿਉਂਕਿ ਇਸ ਕਰੇਟਾ ਦੇ ਵਿੱਚ ਨਾ ਜਿਹੜੇ ਫੀਚਰ ਹੈ ਸਾਰੇ ਲਗਜ਼ਰੀ ਵਾਲੇ ਸੀਗੇ ਔਰ ਇਹ ਗੱਡੀ ਬਹੁਤ ਹੀ ਘੱਟ ਚੱਲੀ ਹੋਈ ਸੀ, ਅਸੀਂ ਇਸ ਕਰਕੇ ਆਪਣੇ ਕੋਲ ਖੜੀ ਕੀਤੀ ਹੋਈ ਹੈ।
ਜੀ ਬਾਈ ਜੀ। ਠੀਕ ਹੈ ਜੀ। ਜੀ
ਇਹਦਾ ਮਾਡਲ ਹੈਗਾ ਜੀ ਦੋ ਹਜ਼ਾਰ ਇੱਕੀ ਔਰ ਕਾਰ ਚੱਲੀ ਹੈ ਸਿਰਫ ਚਾਲੀ ਹਜ਼ਾਰ ਕਿਲੋਮੀਟਰ।
ਜੀ ਬਾਈ। ਜੀ।
ਚੰਡੀਗੜ੍ਹ ਦਾ ਪੇਡ ਨੰਬਰ ਲੱਗਿਆ ਹੋਇਆ ਜੀ।
ਨੰਬਰ ਬਹੁਤ ਸੋਹਣਾ ਜੀ, ਸੱਤ ਜ਼ੀਰੋ ਜ਼ੀਰੋ ਸੱਤ।
ਨੰਬਰ ਬੜਾ ਪਿਆਰਾ ਜੀ। ਜੀ ਜੀ ਨੰਬਰ ਨਾਲ ਮਿਲੇਗਾ ਜੀ।
ਤੇ ਸਰ ਨੰਬਰ ਤਾਂ ਵਿੱਚ ਹੀ ਦੇ ਦੋਗੇ ਨਾ? ਠੀਕ ਹੈ ਜੀ।
ਸਿੰਗਲ ਹੈਂਡ ਚੱਲੀ ਹੋਈ ਕਾਰ, ਫਸਟ ਓਨਰ ਕਾਰ ਹੈ ਜੀ।
ਜੀ ਬਾਈ।
ਇਹਦਾ ਮਾਡਲ ਹੈਗਾ ਦੋ ਹਜ਼ਾਰ ਇੱਕੀ, ਇਹ ਪੈਟਰੋਲ ਹੈ ਜੀ ਕਾਰ, ਮੈਨੂਅਲ ਟਰਾਂਸਮਿਸ਼ਨ ਹੈ, ਟੌਪ ਮਾਡਲ ਹੈ, ਪੈਨਾਰੋਮਿਕ ਰੂਫ ਵਾਲਾ ਟੌਪ ਮਾਡਲ ਹੈ ਜੀ ਕਾਰ ਦਾ।
ਜੀ, ਠੀਕ ਹੈ ਜੀ। ਠੀਕ ਹੈ ਜੀ।
ਇਹਦਾ First owner, first owner car ਹੈ ਜੀ ਇਹ।
ਫਸਟ ਓਨਰ ਕਿਹਾ ਸਰ ਤੁਸੀਂ ਨਾ? ਠੀਕ ਹੈ ਜੀ। ਚੱਲੀ ਸਰ ਕਿੰਨੀ ਹੈ ਜੀ ਇਹ?
ਠੀਕ ਹੈ, ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਚਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਜੀ ਜੀ
ਤਾਂ ਦੋਸਤੋ, ਰੇਟ ਬਹੁਤ ਜਾਇਜ਼ ਹੈ, ਗੱਡੀਆਂ ਬਾਈ ਕੋਲੇ ਬਹੁਤ ਵਧੀਆ ਹੈ। ਤੇ ਕੈਮਰਾਮੈਨ ਵੀਰ ਨੂੰ ਬੇਨਤੀ, ਸਾਰੀਆਂ ਗੱਡੀਆਂ ਦੇ ਇੱਕ ਵਾਰੀ ਨਾ ਕੈਮਰਾ ਮਰਵਾ ਦਿਓ।
ਹੂੰ ਇਹਦਾ ਤੁਹਾਨੂੰ ਪ੍ਰਾਈਸ ਦੇ ਦਾਂ ਜੀ ਪਹਿਲਾਂ। ਇਹ ਕਾਰ ਤੁਹਾਨੂੰ ਸਿਰਫ ਤੇਰਾਂ ਲੱਖ ਰੁਪਏ ਦੇ ਦੇਣੀ ਹੈ ਜੀ। ਨਵੀਂ ਨਵੀਂ ਕਾਰ ਹੈ, ਸਤਾਰਾਂ ਤੋਂ ਉੱਨੀ ਲੱਖ ਦੇ ਵਿੱਚ ਕਾਸਟ ਕਰਦੀ ਹੈ, ਰੇਟ ਘਟਦੇ ਵੱਧਦੇ ਰਹਿੰਦੇ ਹੈ ਜੀ, ਤੇ ਆਪਾਂ ਸਿਰਫ ਤੇਰਾਂ ਲੱਖ ਰੁਪਏ 'ਚ ਕਾਰ ਜੀ।
ਤੇਰਾਂ ਲੱਖ ਦੀ ਜੀ। ਠੀਕ ਹੈ ਜੀ। ਜੀ ਬਾਈ। ਠੀਕ ਹੈ ਜੀ। ਸੋ ਬਾਈ, ਆਪਣਾ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲ ਦਿਓ ਤੇ ਪੂਰਾ ਐਡਰੈਸ ਬੋਲ ਦਿਓ ਜੀ। ਉਸ ਤੋਂ ਬਾਅਦ ਆਪਾਂ ਗੱਡੀ ਹੋਰ ਗੱਡੀ ਦਿਖਾਉਣੀ ਹੈ ਤਾਂ ਹੋਰ ਗੱਡੀਆਂ ਵੀ ਦਿਖਾ ਸਕਦੇ ਹਾਂ ਜੀ।
ਸਰ। ਹਾਂਜੀ ਹਾਂਜੀ ਸਰ, ਲਗਜ਼ਰੀ ਕਾਰਾਂ ਹੋਰ ਦਿਖਾ ਦਿੰਦੇ ਆ। ਆਪਣੇ ਕੋਲ ਜਿਹੜਾ ਸਟਾਕ ਸਾਰਾ ਮੋਸਟਲੀ ਲਗਜ਼ਰੀ ਕਾਰਸ ਦਾ ਹੈਗਾ ਤੇ ਆਫਿਸ ਸਾਡਾ ਹੈਗਾ ਪਲਾਟ ਨੰਬਰ ਦੋ ਜ਼ੀਰੋ ਨੌਂ ਦੋ, ਫਰੈਂਡਸ ਕਾਰ ਲਾਈਨ।
ਠੀਕ ਹੈ ਜੀ। ਜੀ ਬਾਈ।
ਤੁਸੀਂ ਗੂਗਲ ਤੇ ਵੀ ਸਰਚ ਕਰ ਸਕਦੇ ਹੋ ਫਰੈਂਡਸ ਕਾਰ ਲਾਈਨ।
ਜੀ
ਰਿਵਿਊ ਜ਼ਰੂਰ ਚੈੱਕ ਕਰੋ। ਤੁਸੀਂ ਜਿਸ ਦੀ ਵੀ ਕਾਰ ਦੇਖਣ ਜਾ ਰਹੇ ਹੋ, ਗੂਗਲ ਦੇ ਵਿੱਚ ਪਾ ਕੇ ਫਰੈਂਡਸ ਕਾਰ ਲਾਈਨ ਪਾਓਗੇ ਜਾਂ ਤੁਸੀਂ ਕਿਸੇ ਕੋਲ ਵੀ ਜਾ ਰਹੇ ਹੋ, ਤੁਸੀਂ ਪਬਲਿਕ ਦੇ ਰਿਵਿਊ ਜ਼ਰੂਰ ਦੇਖੋ ਕਿ ਤੁਹਾਡੇ ਬਾਰੇ ਕੋਈ ਪਬਲਿਕ ਕੀ ਸੋਚਦੀ ਹੈ।
ਜੀ ਬਾਈ। ਜੀ ਜੀ।
ਉੱਥੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਕੋਲ ਜਦੋਂ ਤੁਸੀਂ ਚੀਜ਼ ਲੈਣ ਚੱਲੇ ਹੋ, ਉਹਨਾਂ ਦੇ ਬਾਰੇ ਤੁਹਾਡੇ ਬਾਇਰ ਜਿਹੜੇ ਹੈਗੇ ਜਾਂ ਗਾਹਕ ਹੈ, ਉਹਨਾਂ ਦਾ ਕੀ ਸੋਚ ਵਿਚਾਰ ਹੈ, ਹਨਾ?
ਠੀਕ ਹੈ ਜੀ।
ਉਹ ਦੇਖ ਕੇ ਜ਼ਰੂਰ ਗੱਡੀ ਲਓ।
ਜੀ ਬਾਈ।
ਬਾਕੀ ਇਹ ਕਾਰ ਜਿਹੜੀ ਹੈਗੀ ਆਪਣੇ ਕੋਲ ਇੱਕ ਸਪੈਸ਼ਲ ਕਾਰ ਖੜੀ ਹੈ ਜੀ।
ਜੀ ਬਾਈ।
ਇਹ ਇਹ Audi A six ਹੈਗੀ ਹੈ ਤੇ ਮੈਟ੍ਰਿਕਸ ਐਡੀਸ਼ਨ ਹੈ।
ਜੀ।
ਮੈਟ੍ਰਿਕਸ ਐਡੀਸ਼ਨ ਦੇ ਵਿੱਚ ਕੀ ਹੁੰਦਾ ਹੈ? ਹੈਡਲਾਈਟਸ ਬਿਲਕੁਲ ਡਿਫਰੈਂਟ ਹੋ ਜਾਂਦੀਆਂ, ਬੈਕਲਾਈਟ ਡਿਫਰੈਂਟ ਹੋ ਜਾਂਦੀ ਹੈ, ਅੰਦਰੋਂ ਇੰਟੀਰੀਅਰ ਡਿਫਰੈਂਟ ਮਿਲਦਾ ਤੁਹਾਨੂੰ, ਠੀਕ ਹੈ, ਅਲੋਇਜ਼ ਡਿਫਰੈਂਟ ਮਿਲ ਜਾਂਦੇ ਆ।
ਜੀ ਬਾਈ। ਜੀ ਜੀ।
ਇਹ ਟੌਪ ਮਾਡਲ ਹੈ ਜੀ ਕਾਰ ਦਾ।
ਓਕੇ ਜੀ।
ਅੰਦਰੋਂ ਇੰਟੀਰੀਅਰ ਦੀ ਕਾਰ ਬਿਲਕੁਲ ਹੀ ਨਵੀਂ ਹੈ, ਤੁਹਾਨੂੰ ਸੈਕਿੰਡ ਹੈਂਡ ਨਹੀਂ ਲੱਗੇਗੀ ਕਿਸੇ ਪਾਸੋਂ ਕਾਰ।
ਠੀਕ ਹੈ ਜੀ।
ਤੁਸੀਂ ਜਿਵੇਂ ਨਵੀਂ ਕਾਰ ਲਿਆਏ, ਉਵੇਂ ਤੁਸੀਂ ਇਹ ਕਾਰ ਲੈ ਲਈ, ਇੱਕੋ ਹੀ ਗੱਲ ਹੈ, ਕੋਈ ਫਰਕ ਨਹੀਂ।
ਬਾਈ ਜੀ, ਫਸਟ ਓਨਰ ਤੁਸੀਂ ਕਿਹਾ?
First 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 owner car.
first ਹੈ ਜੀ। ਬਾਈ ਜੀ, ਅਹ ਕੀ ਇਹਦੀ ਡਿਮਾਂਡ, ਕੀ ਕੀ ਰੇਟ ਕੀ ਹੈ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਕਾਰ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ ਔਰ ਮੈਟ੍ਰਿਕਸ ਐਡੀਸ਼ਨ ਹੈ, ਟੌਪ ਮਾਡਲ ਹੈ ਜੀ।
ਜੀ ਜੀ ਬਾਈ।
ਇਹ ਤੁਹਾਨੂੰ ਕਾਰ ਮਿਲ ਜਾਏਗੀ ਸਿਰਫ ਔਰ ਸਿਰਫ ਚੌਦਾਂ ਲੱਖ ਤੇ ਪਚੱਤਰ ਹਜ਼ਾਰ ਰੁਪਏ ਦੀ।
ਚੌਦਾਂ ਲੱਖ ਪਝੱਤਰ ਹਜ਼ਾਰ ਦੀ।
ਮਾਰਕੀਟ 'ਚ ਸੋਲਾਂ ਸਤਾਰਾਂ ਲੱਖ ਰੁਪਏ ਦੀ ਕਾਰ ਹੈ ਜੀ।
ਬਾਈ, ਇਹ ਨਵੀਂ ਇੰਨੀ ਗੱਡੀ ਦੀ ਰੇਟ ਘੱਟ ਰੇਟ ਕਿਵੇਂ ਦੇ ਰਹੇ ਹੋ?
ਸਰ, ਗੱਲ ਇਸ ਤਰ੍ਹਾਂ ਕਿ ਵੀ ਮਾਰਕੀਟ ਦੇ ਵਿੱਚ ਨਾ ਅੱਜ ਦੀ ਡੇਟ 'ਚ ਕੋਈ ਵੀ ਕਾਰ, ਯੂਜ਼ਡ ਕਾਰ, ਕਿਉਂਕਿ ਜਿਹੜਾ ਕਾਰ ਹੈ ਨਾ, ਇਹ ਡੈਪਰੀਸ਼ੀਏਟ ਹੁੰਦੀ ਹੈ, ਇਹਦਾ day by day day by day rate ਘਟਦਾ ਹੈ।
ਜੀ, ਠੀਕ ਹੈ ਜੀ। ਠੀਕ ਹੈ ਜੀ।
ਹੁਣ ਕਿਉਂਕਿ ਸਾਡਾ ਬਿਜ਼ਨਸ ਹੈ, ਸਾਡਾ ਕੰਮ ਹੈ, ਤੇ ਅਸੀਂ ਪਰਚੇਜ਼ ਹੀ ਉਸ ਤਰ੍ਹਾਂ ਦੀ ਕਾਰ ਕਰਨੀ ਜਿਹੜੀ ਕਿ ਕਾਰ ਵੀ ਬਹੁਤ ਅੱਛੀ ਹੋਵੇ ਤੇ ਰੇਟ ਵੀ ਬਹੁਤ ਅੱਛਾ ਹੋਵੇ, ਤਾਂ ਕਿ ਸਿਸਟਮ ਚੱਲਦਾ ਰਹੇ, ਸਰਕਲ ਚੱਲਦਾ ਰਹੇ, ਵੀ ਸਾਡੀ ਕਾਰ ਵੀ ਸੇਲ ਹੁੰਦੀ ਰਹੇ ਤੇ ਕਸਟਮਰ ਵੀ ਜੁੜਦਾ ਚਲਾ ਜਾਵੇ।
ਜੀ ਜੀ ਬਾਈ। ਜੀ ਬਾਈ ਜੀ, ਜਿਵੇਂ ਹੁਣ ਪੱਚੀ ਸਾਲਾਂ ਤੋਂ ਕੰਮ ਹੈ, ਪੱਚੀ ਸਾਲਾਂ ਤੋਂ ਤੁਸੀਂ ਗੱਡੀਆਂ ਦਾ ਕੰਮ ਕਰਦੇ ਹੋ, ਜੇ ਤੁਸੀਂ ਜੈਨੂਅਨ ਹੈ, ਇਮਾਨਦਾਰ ਹੈ, ਤੁਹਾਡੇ ਕੰਮ 'ਚ ਕੋਈ ਘਪਲਾ ਨਹੀਂ, ਤੁਸੀਂ ਤਾਂ ਹੀ ਇੱਕ ਜਗ੍ਹਾ ਤੇ ਬੈਠੇ ਹੋ ਤੇ ਮਤਲਬ ਕੀ ਹੈ, ਚੰਗੇ ਚੰਗੇ ਲੋਕ ਤੁਹਾਡੇ ਗੱਡੀਆਂ ਵੀ ਲੈ ਕੇ ਜਾਂਦੇ ਆ, ਕੋਈ ਕੋਈ ਉਲਾਂਭਾ ਵੀ ਨਹੀਂ ਆਇਆ।
ਜੀ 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 ਬਿਲਕੁਲ ਸਰ, ਬਿਲਕੁਲ ਠੀਕ ਹੈ ਸਰ। ਨਹੀਂ ਆਏਗਾ ਸਰ, ਬਿਲਕੁਲ ਨਹੀਂ ਆਏਗਾ
ਜੀ। ਹੁਣ ਬਾਈ ਇੱਕ ਇੱਧਰ ਗੱਡੀ ਰਹਿ ਗਈ ਲਾਸਟ ਆਪਣੀ ਮਰਸੀਡੀਜ਼।
ਜੀ। ਇਹ ਸਰ ਮਰਸੀਡੀਜ਼ ਦਾ ਈ ਕਲਾਸ ਹੈਗੀ ਹੈ ਜੀ, E two twenty, ਦੋ ਹਜ਼ਾਰ ਉੱਨੀ ਮਾਡਲ ਕਾਰ ਹੈ ਜੀ ਇਹ।
ਜੀ ਜੀ
ਇਹਦਾ ਮੋਹਾਲੀ ਦਾ ਪੇਡ ਨੰਬਰ ਹੈ, ਨੰਬਰ ਬੜਾ ਪਿਆਰਾ, ਨੰਬਰ ਵੀ ਨਾਲ ਦਵਾਂਗੇ ਗੱਡੀ ਦਾ, ਠੀਕ ਹੈ।
ਜੀ ਬਾਈ।
ਇਹ ਵੀ ਕਾਰ ਸੈਕਿੰਡ ਓਨਰ ਹੈ, ਇਹ ਕੰਪਨੀ ਤੋਂ ਇੰਡੀਵਿਜੂਅਲ ਟ੍ਰਾਂਸਫਰ ਹੋਈ ਹੈ ਕਾਰ ਅੰਦਰੋਂ।
ਠੀਕ ਹੈ ਜੀ। ਜੀ ਬਾਈ, ਦੂਜੀ ਨਾਲ ਗੱਡੀ ਜੀ ਆਪਣੀ।
ਹਾਂਜੀ ਹਾਂਜੀ ਇਹਦਾ ਅੰਦਰੋਂ ਇੰਟੀਰੀਅਰ ਦੇਖੋ ਕਾਰ ਦਾ, ਅੰਦਰੋਂ ਇੰਟੀਰੀਅਰ ਬੜਾ ਪਿਆਰਾ, ਬਿਲਕੁਲ ਅੱਛਾ ਵਧੀਆ ਇੰਟੀਰੀਅਰ ਹੈ, ਨਵਾਂ ਬਿਲਕੁਲ।
ਜੀ ਜੀ ਬਾਈ।
ਇਹ ਵੀ ਕਾਰ ਜਿਹੜੀ ਹੈਗੀ ਹੈ ਕੋਈ ਸੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਸਿੰਗਲ ਹੈਂਡ ਚੱਲੀ ਹੈ ਨਾ, ਸੌਰੀ, ਸੈਕਿੰਡ ਓਨਰ ਕਾਰ ਹੈ ਤੇ ਬਲੈਕ ਕਲਰ ਦੇ ਵਿੱਚ ਹੈ, ਮੋਹਾਲੀ ਦਾ ਨੰਬਰ ਹੈ ਜੀ, ਡੀਜ਼ਲ ਮਾਡਲ ਹੈ, ਆਟੋਮੈਟਿਕ ਟਰਾਂਸਮਿਸ਼ਨ ਤੇ ਗਲਾਸ ਟੌਪ ਵਾਲਾ ਮਾਡਲ ਹੈ ਜੀ ਇਹ।
ਠੀਕ ਹੈ ਜੀ। ਜੀ ਜੀ ਬਾਈ। ਠੀਕ ਹੈ ਜੀ।
ਇਹ 'ਚ ਤੁਹਾਨੂੰ ਮੂਨ ਰੂਫ ਤੇ ਸਨਰੂਫ ਦੋਨੋਂ ਮਿਲਦੇ ਆ ਜੀ ਕਾਰ ਦੇ ਵਿੱਚ।
ਠੀਕ ਹੈ ਜੀ।
ਪਿੱਛੇ ਟੈਬ ਵੀ ਹੈਗੀ ਹੈ ਜਿਹੜੀ ਪਿੱਛੋਂ ਲੱਗ ਕੇ ਆਉਂਦੀ ਕੰਪਨੀ ਤੋਂ, ਤੇ ਬਹੁਤ ਹੀ ਪਿਆਰੀ ਕਾਰ ਹੈ ਜੀ ਇਹ।
ਜੀ ਬਾਈ। ਬਾਈ, ਇਹਦਾ ਕੀ ਕੀ ਮੰਗ ਕੀ ਆਪਣੀ, ਕੀ ਡਿਮਾਂਡ ਕੀ ਇਹਦੀ?
ਇਹ ਸਰ ਤੁਹਾਨੂੰ ਮਤਲਬ ਮਾਰਕੀਟ ਦੇ ਵਿੱਚ ਇਹ ਕਾਰ ਤੁਸੀਂ ਲਓਗੇ ਤਾਂ ਤੇਤੀ ਤੋਂ ਚੌਂਤੀ ਲੱਖ ਰੁਪਏ ਦੀ ਕਾਰ ਮਿਲਦੀ ਹੈ ਜੀ।
ਠੀਕ ਹੈ ਜੀ।
ਤੁਸੀਂ ਕਿਤੇ ਵੀ ਪਤਾ ਕਰ ਲਿਓ, ਉੱਨੀ ਮਾਡਲ ਈ ਕਲਾਸ, ਪੰਜਾਬ ਨੰਬਰ ਦੇ ਨਾਲ, ਨੰਬਰ ਵੀ ਪੇਡ ਹੈ।
ਜੀ ਜੀ ਬਾਈ। ਠੀਕ ਹੈ ਜੀ। ਜੀ ਬਾਈ।
ਇਹ ਕਾਰ ਤੁਹਾਨੂੰ ਮਿਲ ਜਾਏਗੀ ਸਿਰਫ ਔਰ ਸਿਰਫ ਸਾਢੇ ਉਨੱਤੀ ਲੱਖ ਰੁਪਏ ਦੀ।
ਠੀਕ ਹੈ ਜੀ।
ਜਿਹੜੇ ਮੈਂ ਤੁਹਾਨੂੰ ਪ੍ਰਾਈਸ ਦੇ ਰਿਹਾ ਨਾ ਜੀ, ਇਹ ਪ੍ਰਾਈਸ ਚੈਲੰਜਿੰਗ ਪ੍ਰਾਈਸ ਵਾਲੇ ਆ।
ਜੀ ਠੀਕ ਹੈ ਜੀ।
ਮਤਲਬ ਇਸ ਕੰਡੀਸ਼ਨ ਦੀ ਕਾਰ ਕਿਤੇ ਵੀ ਚੱਲ ਜਾਓਗੇ, ਤੁਹਾਨੂੰ ਕਿਤੇ ਵੀ ਗੱਡੀ ਲੈਣ ਤੋਂ ਪਹਿਲਾਂ ਇੱਕ ਵਾਰੀ ਵਿਜ਼ਿਟ ਕਰ ਲਿਓ, ਗੱਡੀ ਦੇਖ ਕੇ ਜਾਇਓ, ਤੁਹਾਨੂੰ ਇਸ ਪ੍ਰਾਈਸ 'ਚ ਨਹੀਂ ਮਿਲ ਸਕਦੀ ਕਾਰ ਸਰ।
ਜੀ। ਬਾਈ ਕਹਿੰਦੇ ਪਹਿਲਾਂ ਸਾਡੇ ਕੋਲੇ ਆਇਓ, ਸਾਡਾ ਰੇਟ ਪਤਾ ਕਰਿਓ, ਚੈਲੰਜ ਕਰਦੇ ਆ ਇੰਨੇ ਘੱਟ ਰੇਟ 'ਚ ਤੁਹਾਨੂੰ ਕਿਤੋਂ ਵੀ ਗੱਡੀ ਮਿਲ ਜੇ, ਬਾਈ ਕਹਿੰਦੇ ਅਸੀਂ ਗਾਰੰਟੀ ਲੈਂਦੇ ਆ, ਲਿਖ ਕੇ ਦਿੰਦੇ ਆ।
ਬਾਕੀ ਕਾਰਾਂ ਆਪਣੇ ਕੋਲ ਹੋਰ ਵੀ ਬਹੁਤ ਸਾਰੀਆਂ ਖੜੀਆਂ ਨੇ, ਪਿੱਛੇ ਵੀ ਕਾਰਾਂ ਖੜੀਆਂ ਉਹਦੇ ਤੁਹਾਨੂੰ ਫੋਰਡ ਇੰਡੇਵਰ ਉੱਨੀ ਮਾਡਲ ਖੜੀ ਹੈ ਜੀ, ਤੁਸੀਂ ਦੂਰੋਂ ਹੀ ਦਿਖਾ ਦਿਓ, ਥੋੜਾ ਜਿਹਾ ਟਾਈਮ ਜ਼ਿਆਦਾ ਲੱਗੇ।
ਜੀ ਬਾਈ। ਜੀ ਬਾਈ, ਆਇਓ ਸਰ।
ਫੋਰਡ ਇੰਡੇਵਰ ਉੱਨੀ ਮਾਡਲ ਖੜੀ ਹੈ, ਫੋਰਚੂਨਰ ਪੰਦਰਾਂ ਮਾਡਲ ਖੜੀ ਹੈ, ਪੰਜ ਸੀਰੀਜ਼ ਖੜੀ ਹੈ ਅਠਾਰਾਂ ਮਾਡਲ ਜੀ, ਤੇ Q three ਸਤਾਰਾਂ ਖੜੀ ਹੈ ਔਰ ਇਨੋਵਾ ਕ੍ਰਿਸਟਾ ਖੜੀ ਹੈ ਜੀ ਦੋ ਹਜ਼ਾਰ ਬਾਈ ਮਾਡਲ।
ਜੀ ਬਾਈ। ਜੀ ਜੀ ਬਾਈ। ਸਰ, ਇੱਕ ਇਹ ਇਹ ਗੱਡੀ ਹੈ ਜੀ B M W, ਇਹ ਆਪਾਂ ਦਿਖਾਈ ਨਹੀਂ ਗੱਡੀ ਜੀ ਜੀ ਬਾਈ।
ਹਾਂ, ਦਿਖਾ ਲਓ ਜੀ, ਦਿਖਾ ਲਓ। ਦੋ ਹਜ਼ਾਰ ਅਠਾਰਾਂ ਮਾਡਲ ਕਾਰ ਹੈ ਜੀ ਇਹ, ਔਰ ਇਹ ਵੀ ਸਿੰਗਲ ਹੈਂਡ ਚੱਲੀ ਹੋਈ ਹੈ, ਚੰਡੀਗੜ੍ਹ ਦਾ ਨੰਬਰ ਹੈ ਜੀ ਕਾਰ ਦਾ।
ਜੀ ਬਾਈ।
ਇਹ ਤੁਹਾਨੂੰ ਮਿਲ ਜੇਗੀ ਜੀ ਕਾਰ ਚੌਵੀ ਲੱਖ ਰੁਪਏ ਦੀ ਸਿਰਫ।
ਇਹ ਚੌਵੀ ਲੱਖ ਦੀ ਹੈ ਜੀ।
ਹਾਂ, ਲਗਜ਼ਰੀ ਲਾਈਨ ਟੌਪ ਮਾਡਲ ਹੈ ਜੀ ਇਹ, ਡੀਜ਼ਲ ਆਟੋਮੈਟਿਕ, ਸਨਰੂਫ ਦੇ ਨਾਲ, ਬਿਲਕੁਲ ਬਹੁਤ ਪਿਆਰਾ ਇੰਟੀਰੀਅਰ ਸਰ।
ਜੀ ਬਾਈ। ਇੰਟੀਰੀਅਰ ਬਹੁਤ ਵਧੀਆ ਜਿਵੇਂ ਬਿਲਕੁਲ ਨਵੀਂ ਹੈ ਸਰ। ਜੀ।
ਇਹ ਕਾਰ ਤੁਹਾਨੂੰ ਚੌਵੀ ਲੱਖ ਰੁਪਏ ਦੀ ਮਿਲ ਜਾਏਗੀ।
ਚੱਲੀ ਕਿੰਨੀ ਸਰ ਇਹ?
ਇਹ ਚੱਲੀ ਹੈ ਜੀ ਕਾਰ ਤੁਹਾਡੀ ਬਹੁਤ ਘੱਟ ਚੱਲੀ ਹੈ, ਸੰਤਾਲੀ ਹਜ਼ਾਰ ਚੱਲੀ ਹੈ ਸਿਰਫ ਕਾਰ ਇਹ।
ਸੰਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਜੀ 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 ਹਾਂਜੀ
ਹੁਣ ਸਰ ਆ ਗਿਆ ਜਮਦੂਤ ਦਾ ਝੋਟਾ, ਜਿਹਨੂੰ ਸਿੱਧੂ ਕਹਿੰਦਾ ਨਾ ਸੀਗਾ ਵੀ ਜਮਦੂਤ ਦਾ ਝੋਟਾ, ਤੇ ਸਿੱਧੂ ਕੋਲੇ ਦੋ ਗੱਡੀਆਂ ਤੇ ਸਿੱਧੂ ਵਿਚਾਰਾ ਸਾਡੇ ਵਿੱਚ ਨਹੀਂ ਹੈਗਾ, ਸਾਡਾ ਭਰਾ ਸੀ ਤੇ ਬਾਈ ਸਿੱਧੂ ਨਾਲ ਅਸੀਂ ਕੰਮ ਵੀ ਕਰ ਚੁੱਕੇ ਹਾਂ ਮੂਸਾ ਜੱਟ ਫਿਲਮ 'ਚ।
ਹਾਂ ਹਾਂ ਜੀ
ਇਹ ਗੱਡੀ ਤੇ ਆਉਂਦਾ ਸੀ ਸ਼ੂਟ ਤੇ ਉਹ, ਤੇ ਅੱਜ ਵੀ ਉਹਦੇ ਘਰੇ ਨਿਸ਼ਾਨੀਆਂ ਰੱਖੀਆਂ ਹੋਈਆਂ।
ਓਕੇ
ਬਾਈ ਇਹ ਗੱਡੀ ਬਾਰੇ ਸਾਨੂੰ ਜ਼ਰੂਰ ਡਿਟੇਲ, ਭਾਵੇਂ ਪੰਜ ਮਿੰਟ ਵੱਧ ਲੱਗ ਜਾਣਾ ਇਹਦੇ ਬਾਰੇ।
ਸਰ, ਇਹ ਕਾਰ ਟੋਯੋਟਾ ਫੋਰਚੂਨਰ ਆਪਣੇ ਕੋਲ ਖੜੀ ਹੈ, ਸਿੰਗਲ ਹੈਂਡ ਚੱਲੀ ਹੋਈ ਹੈ ਜੀ, ਮਾਡਲ ਦੋ ਹਜ਼ਾਰ ਪੰਦਰਾਂ ਬਟਾ ਪੰਦਰਾਂ।
ਹਾਂ ਜੀ ਬਾਈ। ਜੀ ਬਾਈ।
ਬਟਾ ਦਾ ਮਤਲਬ ਇਹ ਹੈ ਕਿ ਪੰਦਰਾਂ ਦੀ ਹੀ ਮੈਨੂਫੈਕਚਰਿੰਗ ਹੈ, ਪੰਦਰਾਂ ਦੀ ਹੀ ਪਰਚੇਜ਼ ਹੈ, ਪੰਦਰਾਂ ਹੀ ਮਾਡਲ ਹੈ ਜੀ ਕਾਰ ਦਾ, ਔਰ ਇੱਕੋ ਹੱਥ ਚੱਲੀ ਹੋਈ ਕਾਰ ਹੈ ਜੀ ਇਹ।
ਜੀ ਬਾਈ। ਜੀ ਠੀਕ ਹੈ ਜੀ। ਪਹਿਲੇ ਨਾ ਹੀ ਹੈ ਜੀ।
ਹਾਂ, ਇਹ ਗੱਡੀ ਅੱਜ ਇੱਕ ਲੱਖ ਛੱਬੀ ਹਜ਼ਾਰ ਕਿਲੋਮੀਟਰ ਚੱਲੀ ਹੈ।
ਇੱਕ ਲੱਖ ਛੱਬੀ।
ਇਹ ਪੂਰਾ ਦਾ ਪੂਰਾ ਟੋਯੋਟਾ ਦਾ ਸਰਵਿਸ ਰਿਕਾਰਡ ਹੈ।
ਠੀਕ ਹੈ ਜੀ।
ਟੋਯੋਟਾ ਦੀ ਖਾਸੀਅਤ ਇੱਕ ਇਹ ਹੁੰਦੀ ਹੈ, ਚਾਹੇ ਗੱਡੀ ਪੰਜ ਲੱਖ ਕਿਲੋਮੀਟਰ ਚੱਲ ਜਾਏ, ਕਾਰ ਨੂੰ ਕੁਝ ਨਹੀਂ ਹੁੰਦਾ ਜੀ।
ਜੀ ਬਾਈ। ਠੀਕ ਹੈ ਜੀ। ਬਾਈ ਇਹ ਨਵੀਂ ਵੈਸੇ ਕਿੰਨੇ ਦੀ ਹੈ?
ਇਹ ਨਵੀਂ ਸਰ ਉਸ ਟਾਈਮ ਆਉਂਦੀ ਸੀ ਗੱਡੀ ਕੋਈ ਬੱਤੀ ਲੱਖ ਰੁਪਏ ਦੇ ਆਸ-ਪਾਸ, ਤੀਹ ਬੱਤੀ ਲੱਖ ਰੁਪਏ ਦੀ।
ਠੀਕ ਹੈ ਜੀ।
ਫਿਰ ਉਸ ਬਾਅਦ ਸ਼ੇਪ ਚੇਂਜ ਹੋ ਗਈ, ਫਿਰ ਸਤਾਰਾਂ ਦੇ ਵਿੱਚ ਸ਼ੇਪ ਨਵੀਂ ਸ਼ੇਪ ਆ ਗਈ ਹੈ।
ਠੀਕ ਹੈ ਜੀ। ਜੀ।
ਬਾਰਾਂ ਤੋਂ ਲੈ ਕੇ ਤੇਰਾਂ ਤੱਕ ਇੱਕ ਸੀਗਾ, ਫਿਰ ਤੇਰਾਂ ਤੋਂ ਲੈ ਕੇ ਚੌਦਾਂ ਚੌਦਾਂ ਪੰਦਰਾਂ ਤੱਕ ਇੱਕ ਚੱਲੀ, ਫਿਰ ਪੰਦਰਾਂ ਔਰ ਸੋਲਾਂ ਦੇ ਵਿੱਚ ਮਾਡਲ ਲੱਗ ਗਈ।
ਹੁਣ ਬਾਈ ਇਹਦਾ ਆਪਾਂ ਕੀ ਡਿਮਾਂਡ ਹੈ ਆਪਣੀ?
ਇਹ ਸਰ ਸਿਰਫ ਔਰ ਸਿਰਫ ਸਾਢੇ ਤੇਰਾਂ ਲੱਖ ਰੁਪਏ ਦੀ ਕਰ ਦੇਣਾ ਆਪਾਂ, ਤੇਰਾਂ ਲੱਖ ਪੰਜਾਹ ਹਜ਼ਾਰ ਦੀ ਕਰ ਦੇ ਦਾਂਗੇ।
ਸਾਢੇ ਤੇਰਾਂ ਲੱਖ ਦੀ। ਠੀਕ ਹੈ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਕਾਰ ਹੈ।
ਠੀਕ ਹੈ। ਇਹਦੀ ਵਾਰੰਟੀ ਤੁਸੀਂ ਦੇ ਰਹੇ ਹੋ ਜੀ ਦਸ ਹਜ਼ਾਰ ਕਿਲੋਮੀਟਰ ਦੀ?
ਬਿਲਕੁਲ ਸਰ, ਦਸ ਹਜ਼ਾਰ ਕਿਲੋਮੀਟਰ ਦੇਵਾਂਗੇ ਜੀ, ਬਿਲਕੁਲ ਦੇਵਾਂਗੇ।
ਇਹਦੀ ਵੀ ਵਾਰੰਟੀ ਤੁਹਾਨੂੰ ਦੇਣਗੇ ਜੀ।
ਇਹ ਤਾਂ ਇਹ ਤਾਂ ਚਾਹੇ ਤੁਸੀਂ ਵੀਹ ਹਜ਼ਾਰ ਕਿਲੋਮੀਟਰ ਦੀ ਲੈ ਲਓ, ਟੋਯੋਟਾ ਭਾਜੀ ਇਹਨੂੰ ਕੀ ਹੋਣਾ ਹੈ
ਠੀਕ ਹੈ ਜੀ। ਠੀਕ ਹੈ ਜੀ। ਹੁਣ ਬਾਈ ਆ ਗਈ ਐਂਡੈਵਰ, ਇਹਨੂੰ ਵੀ ਆਪਾਂ ਜਮਦੂਤ ਦਾ ਝੋਟਾ ਕਹਿ ਸਕਦੇ ਹਾਂ, ਬਹੁਤ ਹੈਵੀ ਗੱਡੀ ਹੈ, ਸ਼ਾਨਦਾਰ ਗੱਡੀ ਹੈ
ਜੀ। ਇਹ ਬਹੁਤ ਸ਼ਾਨਦਾਰ ਕਾਰ ਹੈ ਜੀ। ਹਾਂਜੀ, ਚੰਡੀਗੜ੍ਹ ਦਾ ਨੰਬਰ ਹੈ ਜੀ, ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ, ਇਹ ਦੋ ਪੁਆਇੰਟ ਦੋ ਹੈ ਜੀ, ਸਿੰਗਲ ਹੈਂਡ ਚੱਲੀ ਹੋਈ ਹੈ, ਡੀਜ਼ਲ ਹੈ, ਆਟੋਮੈਟਿਕ ਹੈ, ਪੈਨੋਰਾਮਿਕ ਰੂਫ ਦੇ ਨਾਲ ਹੈ ਜੀ, ਇੱਕ ਸਿਕਸ ਸਪੀਡ ਵਾਲਾ ਮਾਡਲ ਹੈ ਜੀ ਇਹ, ਦੋ ਪੁਆਇੰਟ ਦੋ ਇਹਦੀ ਐਵਰੇਜ ਵੀ ਜ਼ਿਆਦਾ ਕਾਰ ਦੀ ਦੂਜੀ ਕਾਰਾਂ ਦੇ ਕੰਪੈਰੀਟਿਵਲੀ।
ਜੀ। ਜੀ ਬਾਈ। ਜੀ ਜੀ ਬਾਈ। ਠੀਕ ਹੈ ਜੀ। ਜੀ ਬਾਈ।
ਇਸ ਪੂਰੀ ਕਾਰ ਦੇ ਵਿੱਚ ਦੋਨੋਂ ਬੰਪਰ ਤੇ ਇੱਕ ਪਿੱਛੇ ਵਾਲਾ ਦਰਵਾਜ਼ਾ, ਤਿੰਨ ਚੀਜ਼ਾਂ ਰੀਪੇਂਟ ਕਰਾਈਆਂ ਗਈਆਂ ਨੇ ਜੀ।
ਜੀ ਜੀ ਬਾਈ।
ਠੀਕ ਹੈ
ਮਤਲਬ ਬਾਈ ਜਿਹੜੀ ਸੱਚਾਈ ਹੈ ਉਹ ਦੱਸ ਰਹੇ ਆ, ਝੂਠ ਮਾਰ ਕੇ ਚੀਜ਼ ਨਹੀਂ ਵੇਚਦੇ। ਇਹ ਜਿਹੜੀ ਬਾਈਆਂ ਦੀ ਗੱਲ ਸਾਨੂੰ ਵਧੀਆ ਲੱਗੀ ਹੈ। ਬਾਈ ਕਹਿੰਦੇ ਵੀ ਚੀਜ਼ ਤੁਸੀਂ ਜਿਹੜੀ ਸੇਲ ਕਰਨੀ ਹੈ ਕਲੀਅਰ ਕਰ ਦਿਓ, ਵੀ ਜਿਹੜੀ ਚੀਜ਼ ਪੇਂਟ ਹੋਈ ਹੈ ਉਹ ਵੀ ਦੱਸੋ, ਜਿਹੜੀ ਨਹੀਂ ਹੋਈ ਉਹ ਵੀ ਦੱਸੋ
ਭਾਜੀ, ਪੇਂਟ ਦਾ ਮਤਲਬ ਇਹ ਨਹੀਂ ਹੁੰਦਾ ਕਿ ਪੇਂਟ ਦਾ ਮਤਲਬ ਕਾਰ ਮਾੜੀ ਹੈ।
ਵੀ।
ਤੁਹਾਡੀ ਕਿਸੇ ਕਾਰ ਤੇ ਸਕ੍ਰੈਚ ਵੱਜਿਆ, ਡੈਂਟ ਪਿਆ, ਤੁਹਾਨੂੰ ਪੇਂਟ ਕਰਾ ਤਾ ਕੋਈ ਵੱਡੀ ਗੱਲ ਨਹੀਂ, ਬਸ ਗੱਡੀ ਐਕਸੀਡੈਂਟਲ ਨਹੀਂ ਹੋਣੀ ਚਾਹੀਦੀ ਹਨਾ, ਕਿਉਂਕਿ ਜਦੋਂ ਆਪਾਂ ਸੈਕਿੰਡ ਹੈਂਡ ਹੀ ਲੈ ਰਹੇ ਹਾਂ, ਨਵੀਆਂ ਗੱਡੀਆਂ ਪੰਜਾਹ ਪੰਜਾਹ ਸੱਠ ਸੱਠ ਲੱਖ ਦੀ ਕਾਰ ਹੈ, ਜੇ ਤੁਹਾਨੂੰ ਤੇਰਾਂ ਚੌਦਾਂ ਪੰਦਰਾਂ ਲੱਖ 'ਚ ਮਿਲ ਰਹੀ ਹੈ, ਉਹ ਐਕਸੀਡੈਂਟਲ ਨਹੀਂ ਹੋਣੀ ਚਾਹੀਦੀ।
ਕੋਈ ਵੱਡੀ ਗੱਲ ਨਹੀਂ। ਬਿਲਕੁਲ ਜੀ। ਹਾਂ, ਬਿਲਕੁਲ ਜੀ। ਬਿਲਕੁਲ ਜੀ।
ਰੀਪੇਂਟ ਤੇ ਤਾਂ ਕੋਈ ਖਾਸ ਫਰਕ ਨਹੀਂ ਪੈਂਦਾ, ਕੋਈ ਵੱਡੀ ਗੱਲ ਨਹੀਂ।
ਬਿਲਕੁਲ ਜੀ। ਇੰਜਨ ਦੀ ਇੰਜਨ ਚ ਬਾਈ ਕਹਿੰਦੇ ਗਾਰੰਟੀ ਹੈ, ਐਕਸੀਡੈਂਟ ਨਹੀਂ, ਐਕਸੀਡੈਂਟ ਦੀ ਮਤਲਬ ਗਾਰੰਟੀ ਲੈਂਦੇ ਵੀ ਗੱਡੀ ਗੱਡੀ ਦੀ ਐਕਸੀਡੈਂਟ ਨਹੀਂ ਹੈਗੀ।
ਹਾਂ ਬਿਲਕੁਲ ਸਰ, ਐਕਸੀਡੈਂਟ ਨਹੀਂ ਹੋਏਗੀ।
ਹਾਂ ਬਾਈ ਜੀ।
ਹਾਂ ਬਿਲਕੁਲ ਠੀਕ ਹੈ ਸਰ।
ਇਹ ਕਿੰਨਾ ਕੀ ਡਿਮਾਂਡ ਹੈ ਜੀ ਗੱਡੀ ਦੀ?
ਇਹ ਸਰ ਸਾਢੇ ਬਾਈ ਲੱਖ ਰੁਪਏ ਦੀ ਕਾਰ ਮਿਲੇਗੀ ਜੀ, ਇਹ ਦੋ ਹਜ਼ਾਰ ਉੱਨੀ ਮਾਡਲ ਸਾਢੇ ਬਾਈ ਲੱਖ ਦੀ ਮਿਲ ਜਾਏਗੀ ਕਾਰ ਜੀ।
ਸਾਢੇ ਬਾਈ ਲੱਖ। ਠੀਕ ਹੈ ਜੀ।
ਇੱਕ ਆ ਤੁਹਾਨੂੰ ਸਰਪ੍ਰਾਈਜ਼ ਦੇਵਾਂਗੇ ਜੀ, ਇਹ ਮਤਲਬ ਤੁਸੀਂ ਇਸ ਪ੍ਰਾਈਸ 'ਚ ਗੱਡੀ ਸੋਚ ਵੀ ਨਹੀਂ ਸਕਦੇ।
ਜੀ ਬਾਈ। ਜੀ ਬਾਈ।
ਇਹ ਜੀ ਐਲ ਤਿੰਨ ਸੌ ਪੰਜਾਹ ਹੈ ਜੀ, ਮਾਡਲ ਦੋ ਹਜ਼ਾਰ ਗਿਆਰਾਂ ਹੈ ਜੀ, ਚੰਡੀਗੜ੍ਹ ਦਾ ਨੰਬਰ ਹੈ।
ਠੀਕ ਹੈ ਬਾਈ। ਜੀ। ਜੀ ਬਾਈ।
ਇਹ ਨਵੀਂ ਕਾਰ ਇੱਕ ਕਰੋੜ ਦੀ ਸੀ ਜੀ, ਇਹ ਨਵੀਂ ਕਾਰ ਸੀ ਇੱਕ ਕਰੋੜ ਦੀ, ਦੋ ਹਜ਼ਾਰ ਗਿਆਰਾਂ ਦੇ ਵਿੱਚ ਇੱਕ ਕਰੋੜ ਦੀ ਕਾਰ ਸੀ ਜੀ।
ਇੱਕ ਕਰੋੜ ਦੀ ਗੱਡੀ ਜੀ। ਠੀਕ ਹੈ ਜੀ।
ਇਹ ਸੱਤ ਸੀਟਰ ਹੈ, ਅੰਦਰੋਂ ਇੰਟੀਰੀਅਰ ਐਕਸਟੀਰੀਅਰ ਦੀ ਗੱਡੀ ਬਹੁਤ ਜ਼ਿਆਦਾ ਸਾਫ਼ ਸੁਥਰੀ ਹੈ, ਬਾਹਰੋਂ ਕੋਈ ਐਕਸੀਡੈਂਟਲ ਨਹੀਂ ਜੀ।
ਜੀ ਬਾਈ। ਜੀ ਬਾਈ।
ਇਹ ਜਿਹੜੀ ਲਾਈਟਾਂ ਦੇ ਵਿੱਚ ਤੁਸੀਂ ਪੀਲਾਪਨ ਦੇਖ ਰਹੇ ਹੋ, ਇਹ ਵੀ ਠੀਕ ਹੋ ਜਾਏਗਾ।
ਜੀ ਠੀਕ ਹੈ ਜੀ।
ਠੀਕ ਹੈ, ਏਅਰਮੈਟਿਕ ਸਸਪੈਂਸ਼ਨ ਹੈ, ਉਹ ਵੀ ਬਿਲਕੁਲ ਓਕੇ ਹੈ।
ਮਾਡਲ ਕਿਹੜਾ ਬਾਈ ਜੀ ਇਹ?
ਮਾਡਲ ਦੋ ਹਜ਼ਾਰ ਗਿਆਰਾਂ ਦਾ ਜੀ।
ਜੀ।
ਇਸ ਕਾਰ ਦਾ ਪ੍ਰਾਈਸ ਤੁਸੀਂ ਸਰਪ੍ਰਾਈਜ਼ ਤਾਂ ਦੱਸਾਂ ਵੀ ਇਹ ਸਮਝ ਲਓ ਇੱਕ ਬੀ ਐਚ ਕੇ ਫਲੈਟ ਹੈ ਜੀ।
ਠੀਕ ਹੈ ਜੀ।
ਇਹ ਕਾਰ ਤੁਹਾਨੂੰ ਸਿਰਫ ਸੱਤ ਲੱਖ ਰੁਪਏ ਦੇ ਦਾਂਗੇ ਜੀ ਆਪਾਂ, ਸਿਰਫ ਸੱਤ ਲੱਖ ਰੁਪਏ ਦੀ ਕਾਰ
ਸੱਤ ਲੱਖ ਦੀ ਜੀ। ਬਾਈ ਜੀ ਇੱਕ ਕਰੋੜ ਦੀ ਗੱਡੀ ਤੁਹਾਨੂੰ ਸੱਤ ਲੱਖ ਦੀ ਮਿਲ ਰਹੀ ਹੈ।
ਜੀ।
ਇਹ ਬਾਈ, ਇਹ ਤੁਸੀਂ ਗਾਰੰਟੀ ਲੈਂਦੇ ਵੀ ਇੰਨੀ ਇੱਕ ਕਰੋੜ ਦੀ ਗੱਡੀ ਕੋਈ ਸੱਤ ਲੱਖ ਚ ਦੇ ਦੂਗਾ?
ਕੋਈ ਵੀ ਨਹੀਂ ਦੇ ਸਕਦਾ।
ਇਹ ਲਿਖ ਕੇ ਦਿੰਦੇ ਆ ਬਾਈ।
ਕੋਈ ਵੀ ਨਹੀਂ ਦੇ ਸਕਦਾ ਜੀ।
ਮੈਂ ਕਹਿੰਦਾ ਵੀ ਬਾਈ, ਜੇ ਗੱਡੀ ਨੂੰ ਤੁਸੀਂ ਆ ਕੇ ਦੇਖੋਗੇ ਤਾਂ ਗੱਡੀ ਅੰਦਰੋਂ ਤੋਂ ਲੈ ਕੇ ਬਾਹਰ ਤੱਕ ਬਹੁਤ ਸਾਫ਼ ਹੈ।
ਬਹੁਤ ਸਾਫ ਸੁਥਰੀ ਹੈ ਜੀ। ਜੀ, ਇਹ ਵੈਸੇ ਲੋਕਲ ਸਾਡੇ ਡਾਕਟਰ ਸਾਹਿਬ ਹੈਗੇ, ਉਹਨਾਂ ਦੀ ਕਾਰ ਹੈ।
ਜੀ ਬਾਈ।
ਸਾਡੇ ਕੋਲ ਡ੍ਰੌਪ ਕੀਤੀ ਉਹਨਾਂ ਨੇ ਸੇਲ ਕਰਨ ਵਾਸਤੇ।
ਜੀ, ਇਹ ਬਾਈ ਆਪਣੀ ਆ ਗਈ ਇਨੋਵਾ ਜੀ।
ਜੀ। ਇਨੋਵਾ ਕ੍ਰਿਸਟਾ ਜੀ, ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ ਕਾਰ ਦਾ।
ਜੀ ਬਾਈ।
ਇਹ ਟੌਪ ਮਾਡਲ ਹੈ ਜੀ।
ਠੀਕ ਹੈ ਜੀ।
ਇਹ Z auto ਹੈ ਜੀ।
ਜੀ।
ਪੰਜਾਬ ਦਾ ਨੰਬਰ ਹੈ।
ਜੀ ਬਾਈ।
Z auto top model.
ਜੀ।
ਇਹ ਕਾਰ ਚੱਲੀ ਹੋਈ ਹੈ ਇੱਕ ਲੱਖ ਚੌਵੀ ਹਜ਼ਾਰ ਕਿਲੋਮੀਟਰ।
ਠੀਕ ਹੈ ਜੀ।
ਠੀਕ ਹੈ ਜੀ। ਇਹ ਵੀ ਕਾਰ ਸਿੰਗਲ ਹੈਂਡ ਚੱਲੀ ਹੈ। ਇਸ ਕਾਰ ਦਾ ਆਹ ਫੈਂਡਰ ਪੇਂਟ ਹੋਇਆ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਤੇ ਫੈਂਡਰ ਦੇ ਨਾਲ ਦਰਵਾਜ਼ੇ ਤੇ ਫੇਡ ਆਊਟ ਕੀਤਾ ਹੈ ਤੇ ਬੋਨਟ ਤੇ ਫੇਡ ਆਊਟ ਕੀਤਾ ਹੈ।
ਜੀ। ਠੀਕ ਹੈ ਬਾਈ ਜੀ।
ਅਦਰਵਾਈਜ਼ ਕੱਲਾ ਫੈਂਡਰ ਫੈਂਡਰ ਰੀਪੇਂਟ ਹੈ।
ਜੀ ਬਾਈ।
ਤੇ ਬਾਕੀ ਗੱਡੀ ਠੀਕ ਹੈ ਸਾਰੀ, ਵਧੀਆ ਹੈ, ਹਨਾ।
ਠੀਕ ਹੈ ਬਾਈ। ਇਹਦੀ ਕੀ ਡਿਮਾਂਡ ਹੈ ਜੀ?
ਇਹ ਕਾਰ ਵੀ ਤੁਹਾਨੂੰ ਬਹੁਤ ਵਧੀਆ ਪ੍ਰਾਈਸ ਮਿਲ ਜਾਏਗੀ। ਜੇ ਇਹਦਾ ਫੈਂਡਰ ਫੈਂਡਰ ਜਾਂ ਪੇਂਟ ਨਹੀਂ ਹੁੰਦਾ ਤੇ ਇਹ ਕਾਰ ਚੌਵੀ ਕੁ ਲੱਖ ਰੁਪਏ ਦੀ ਹੋਣੀ ਸੀ।
ਜੀ। ਠੀਕ ਹੈ ਜੀ। ਹੁਣ ਕਿੰਨੇ ਦੀ ਹੈ ਜੀ?
ਹੁਣ ਆਪਾਂ ਕਾਰ ਦੇ ਰਹੇ ਹਾਂ ਸਿਰਫ ਸਾਢੇ ਇੱਕੀ ਲੱਖ ਰੁਪਏ ਦੀ।
ਸਾਢੇ ਇੱਕੀ ਲੱਖ ਦੀ।
ਸਾਢੇ ਇੱਕੀ ਲੱਖ ਦੀ।
ਮਤਲਬ ਠੀਕ ਹੈ ਜੀ।
ਬਾਈ ਮਾਡਲ ਕਾਰ ਹੈ ਜੀ ਇਹ। ਦੋ ਹਜ਼ਾਰ ਬਾਈ ਔਰ ਪੰਜਾਬ ਦਾ number, Z auto top model.
ਪਹਿਲੇ ਨਾਲ ਕਿ ਸਰ ਦੂਜੇ ਨਾਲ ਹੈ ਜੀ?
ਫਸਟ ਓਨਰ ਕਾਰ ਹੈ।
ਓਕੇ, ਫਸਟ ਓਨਰ ਹੈ ਜੀ।
ਜੀ।
ਦੋਸਤੋ, ਪਹਿਲੇ ਨਾਲ ਗੱਡੀ ਹੈ।
ਜੀ।
ਹੁਣ ਬਾਈ ਜੀ, ਕਿੱਧਰ ਖੜੀ ਹੈ ਜੀ?
ਇਹ Audi Q three ਹੈ ਜੀ, ਦੋ ਹਜ਼ਾਰ ਸਤਾਰਾਂ ਮਾਡਲ।
ਜੀ ਬਾਈ। ਜੀ।
ਇਹਦਾ ਹਰਿਆਣਾ ਦਾ ਜ਼ੀਰੋ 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 ਚਾਰ ਨੰਬਰ ਹੈ।
ਜੀ ਬਾਈ।
ਨੰਬਰ ਰਿਟੇਨ ਹੋ ਜਾਏਗਾ।
ਠੀਕ ਹੈ ਜੀ।
ਠੀਕ ਹੈ। ਤੇ ਇਹ ਵਾਲੀ ਕਾਰ ਵੀ ਤੁਹਾਨੂੰ ਬੜੇ ਅੱਛੇ ਪ੍ਰਾਈਸ ਦੇ ਦਾਂਗੇ। ਤੁਹਾਨੂੰ ਸਿਰਫ ਔਰ ਸਿਰਫ ਸਾਢੇ ਤੇਰਾਂ ਲੱਖ ਰੁਪਏ 'ਚ ਕਾਰ ਦੇ ਦਾਂਗੇ ਜੀ।
ਸਾਢੇ ਤੇਰਾਂ ਲੱਖ ਚ?
ਦੋ ਹਜ਼ਾਰ ਸਤਾਰਾਂ ਮਾਡਲ ਕਾਰ।
ਠੀਕ ਹੈ ਬਾਈ ਜੀ।
ਜੀ ਜੀ
ਸਾਢੇ ਤੇਰਾਂ ਲੱਖ ਚ ਬਾਈ ਤੁਹਾਨੂੰ ਗੱਡੀ ਮਿਲ ਜੂ। ਬਾਈ ਜੀ, ਪਹਿਲੇ ਨਾਲ ਕਿ ਦੂਜੇ ਨਾਲ ਜੀ ਇਹ?
ਇਹ ਫਸਟ ਓਨਰ ਕਾਰ ਹੈ ਜੀ।
ਫਸਟ ਓਨਰ ਹੈ ਜੀ।
ਸਾਡੇ ਕੋਲ ਕਾਰਾਂ ਹੋਰ ਬਹੁਤ ਨੇ ਜੀ।
ਜੀ।
ਤੁਸੀਂ ਜਿਹੜੇ ਦਿੱਤੇ ਹੋਏ ਨੰਬਰ ਹੈ, ਉਹਨਾਂ ਤੇ ਤੁਸੀਂ ਹੈਲੋ ਹਾਈ ਦਾ ਮੈਸੇਜ ਕਰ ਦਿਓ ਤੇ ਤੁਹਾਨੂੰ ਸਾਰੀਆਂ ਕਾਰਾਂ ਦਾ ਜਿਹੜਾ ਹੈਗਾ ਉਹ ਕੈਟਲੌਗ ਭੇਜ ਦਾਂਗੇ, ਡਿਟੇਲਸ ਭੇਜ ਦਾਂਗੇ।
ਜੀ ਬਾਈ। ਜੀ ਬਾਈ।
ਪਰ ਇਸ ਤੋਂ ਇਲਾਵਾ ਵੀ ਤੁਹਾਨੂੰ ਜੇ ਕੋਈ ਹੋਰ ਕਾਰ ਚਾਹੀਦੀ ਹੋਵੇ ਨਾ, ਤੇ ਤੁਸੀਂ ਕੋਈ ਵੀ ਕਾਰ ਲੈਣੀ ਹੈ ਤਾਂ ਤੁਸੀਂ ਮੈਸੇਜ ਦੇ ਵਿੱਚ ਪਾ ਦਿਓ ਸਾਨੂੰ ਇਹ ਵਾਲੀ ਕਾਰ ਦੀ ਰਿਕੁਆਇਰਮੈਂਟ ਹੈ, ਤੁਹਾਨੂੰ ਉਹ ਵਾਲੀ ਕਾਰ ਵੀ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ, ਭੇਜ ਦਾਂਗੇ।
ਜੀ ਬਾਈ। ਸੋ ਦੋਸਤੋ, ਇੰਨੀਆਂ ਸਾਫ਼ ਗੱਡੀਆਂ, ਗੱਡੀਆਂ ਦੇ ਨਾਲ ਬਾਈ ਜੀ ਵਾਰੰਟੀ ਲੈ ਰਹੇ ਕਿਲੋ।
ਅੱਛਾ, ਸਿਰਫ ਦੋ ਕਾਰਾਂ ਆਪਾਂ ਹੋਰ ਦਿਖਾਉਂਦੇ ਹਾਂ, ਜੇ ਕਿਸੇ ਨੇ ਥੋੜੇ ਥੋੜੇ ਜਿਹੇ ਪੈਸੇ ਖਰਚਣੇ ਹੋਣ ਤੇ ਲਗਜ਼ਰੀ ਕਾਰ ਲੈਣੀ, ਆਪਾਂ ਦੋ ਕਾਰਾਂ ਦੇ ਦਿੰਦੇ ਆ।
ਜੀ। ਜੀ।
ਉਹ ਆਪਣੇ ਕੋਲ ਬਾਹਰ ਸਟਾਕ 'ਚ ਖੜੀਆਂ ਹੋਈਆਂ ਤੇ ਉਹ ਦੋਨੋਂ ਗੱਡੀਆਂ ਦਿਖਾ ਦਿੰਦੇ ਹਾਂ, ਕਿਉਂਕਿ ਕੀ ਹੁੰਦਾ ਨਾ, ਕਈ ਬੰਦੇ ਨੇ ਲਗਜ਼ਰੀ ਕਾਰ ਲੈਣੀ ਹੈ ਤੇ ਬਜਟ ਛੋਟਾ ਹੈਗਾ, ਤੇ ਫਿਰ ਉਹ ਦੋ ਕਾਰਾਂ ਵੀ ਆਪਾਂ ਪ੍ਰੋਵਾਈਡ ਕਰਦੇ ਹਾਂ।
ਠੀਕ ਹੈ ਜੀ। ਜੀ ਬਾਈ। ਜੀ। ਤੁਹਾਨੂੰ ਬਾਈ ਅਸੀਂ ਉਹ ਗੱਡੀਆਂ ਵੀ ਦਿਖਾਉਂਦੇ ਆ, ਦੋ ਗੱਡੀਆਂ ਬਾਹਰ ਖੜੀਆਂ ਜਿਹੜੀਆਂ ਬਾਈ ਕਹਿੰਦੇ ਵੀ ਕਿਸੇ ਵੀਰ ਦਾ ਬਜਟ ਘੱਟ ਹੈ ਤੇ ਗੱਡੀ ਲੈਣੇ ਚਾਹੁੰਦੇ ਆ।
ਜੀ। ਜੀ। ਪਹਿਲਾਂ ਪਿੱਛੇ ਵਾਲੀ ਕਾਰ ਦਿਖਾ ਦਿਓ ਜੀ।
ਜੀ।
ਉਹ ਗੱਡੀ ਖੜੀ ਜੀ Audi A four।
ਜੀ ਬਾਈ।
ਉਹ ਚੰਡੀਗੜ੍ਹ ਨੰਬਰ ਦੇ ਨਾਲ ਹੈ ਜੀ।
ਠੀਕ ਹੈ ਜੀ।
ਡੀਜ਼ਲ ਹੈ, ਆਟੋਮੈਟਿਕ ਹੈ, ਸਨਰੂਫ ਦੇ ਨਾਲ ਹੈ ਤੇ ਐਸ ਲਾਈਨ ਟੌਪ ਮਾਡਲ ਹੈ ਜੀ ਗੱਡੀ ਦਾ।
ਠੀਕ ਹੈ ਜੀ।
ਠੀਕ ਹੈ ਜੀ, ਡੀਜ਼ਲ ਇੰਜਨ ਹੈ, ਐਸ ਲਾਈਨ ਟੌਪ ਮਾਡਲ, ਬਹੁਤ ਵਧੀਆ ਕਾਰ ਹੈ।
ਨੰਬਰ ਬਹੁਤ ਸੋਹਣਾ ਜੀ, ਸੋਲਾਂ ਛਿਆਹਠ।
ਚੰਡੀਗੜ੍ਹ ਦਾ ਨੰਬਰ ਹੈ ਜੀ ਇਹ।
ਜੀ ਬਾਈ।
ਦੋ ਹਜ਼ਾਰ ਬਾਰਾਂ ਮਾਡਲ ਕਾਰ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਜੀ ਜੀ ਜੀ।
ਬਾਈ, ਇਹ ਅਹ, ਕੀ ਡਿਮਾਂਡ ਹੈ ਬਾਈ ਦੀ?
ਇਹ ਸਿਰਫ ਛੇ ਲੱਖ ਰੁਪਏ 'ਚ ਆਪਾਂ ਦੇ ਦੇਣੀ ਹੈ ਜੀ।
ਛੇ ਲੱਖ ਰੁਪਏ।
ਸਿਰਫ ਛੇ ਲੱਖ ਰੁਪਏ 'ਚ।
ਠੀਕ ਹੈ ਜੀ।
ਅਸੀਂ ਪਰਸਨਲੀ ਯੂਜ਼ ਵੀ ਕਰੀ ਜਾਂਦੇ ਆ।
ਜੀ ਬਾਈ।
ਮੇਨਟੇਨਡ ਕਾਰ ਹੈ, ਅੱਛੀ ਕਾਰ ਹੈ, ਵਧੀਆ ਗੱਡੀ ਹੈ ਜੀ। ਕੋਈ ਕਮੀ ਨਹੀਂ ਪੂਰੀ ਕਾਰ ਦੇ ਵਿੱਚ, ਇੰਟੀਰੀਅਰ ਐਕਸਟੀਰੀਅਰ ਦੀ ਬਿਲਕੁਲ ਓਕੇ ਕਾਰ, ਕੋਈ ਕਮੀ ਨਹੀਂ।
ਠੀਕ ਹੈ ਜੀ। ਜੀ ਬਾਈ। ਅਗਲੀ ਬਾਈ ਗੱਡੀ ਆ ਗਈ ਜੀ।
ਦੂਸਰੀ ਕਾਰ ਹੈ ਜੀ ਐਲੰਟਰਾ ਆਟੋਮੈਟਿਕ।
ਠੀਕ ਹੈ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ ਜੀ।
ਦੋ ਹਜ਼ਾਰ ਸਤਾਰਾਂ ਜੀ।
ਇਹ ਵੀ ਟੌਪ ਮਾਡਲ ਹੈ ਜੀ।
ਜੀ ਬਾਈ।
ਇਹ ਵੀ ਤੁਹਾਡੀ ਜਿਹੜੀ ਹੈਗੀ ਹੈ ਆਟੋਮੈਟਿਕ ਆਟੋਮੈਟਿਕ ਟਰਾਂਸਮਿਸ਼ਨ ਹੈ, ਸਨਰੂਫ ਦੇ ਨਾਲ ਹੈ।
ਠੀਕ ਹੈ ਜੀ।
ਡੀਜ਼ਲ ਇੰਜਨ ਹੈ, ਚੰਡੀਗੜ੍ਹ ਦਾ ਨੰਬਰ ਹੈ।
ਤੇ ਇਹਦੀ ਬਾਈ ਕੀ ਡਿਮਾਂਡ ਹੈ?
ਇਹ ਸਿਰਫ ਤੁਹਾਨੂੰ ਮਿਲ ਜਾਏਗੀ ਗੱਡੀ ਸਾਢੇ ਅੱਠ ਲੱਖ ਰੁਪਏ 'ਚ।
ਸਾਢੇ ਅੱਠ ਲੱਖ ਦੀ।
ਜੀ ਜੀ।
ਸੋ ਦੋਸਤੋ, ਆਪਾਂ ਤੁਹਾਨੂੰ ਸਾਰੀਆਂ ਗੱਡੀਆਂ ਦੀ ਡਿਟੇਲ ਦੇਤੀ। ਬਾਈ ਬਹੁਤ ਵਧੀਆ ਬਾਈਆਂ ਦਾ ਕੰਮ ਹੈ, ਜੈਨੂਅਨ ਬੰਦੇ ਆ ਬਾਈ। ਕੋਈ ਇਹ ਨਹੀਂ ਵੀ ਜੋ ਬਾਈ ਗੱਲ ਕਰਦੇ ਆ ਤੇ ਗੱਲਾਂ ਤੇ ਅਹ, ਵੀਡੀਓ 'ਚ ਗੱਲ ਹੋਰ ਹੋਊਗੀ ਤੇ ਬਾਅਦ 'ਚ ਗੱਲ ਹੋਰ ਹੋਊ।
ਨਹੀਂ।
ਵੀਡੀਓ ਵਿੱਚ ਗੱਲ ਕਹਿਣੀ ਬਹੁਤ ਵੱਡੀ ਗੱਲ ਹੁੰਦੀ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ ਫਰੈਂਡਸ ਕਾਰ ਲਾਈਨ, ਬਾਈ ਕੋਲੇ ਆਓ ਤੇ ਤੁਸੀਂ, ਮੈਂ ਕਹਿੰਦਾ ਵੀ ਖੁਸ਼ ਹੋ ਕੇ ਜਾਓਗੇ ਤੇ ਘਰ ਲਈ ਗੱਡੀ ਲੈ ਕੇ ਜਾਓਗੇ। ਮੈਨੂੰ ਨਹੀਂ ਲੱਗਦਾ ਜੀ।
ਤੁਸੀਂ ਮਨ ਬਣਾ ਕੇ ਆ ਜਾਓ ਭਾਈ, ਤੁਹਾਨੂੰ ਖਾਲੀ ਮੁੜਨ ਨਹੀਂ ਦਿੰਦੇ ਜੀ।
ਸੋ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ।